ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਪੰਜਾਬ ਦੇ ਵਿੱਚ ਜਿਹੜਾ ਸਿਆਸੀ ਮਾਹੌਲ ਹੈ ਇਹਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਪੰਜਾਬ ਦੇ ਵਿੱਚ ਚੋਣਾਂ ਤੋਂ ਪਹਿਲਾਂ ਭਾਜਪਾ ਨੇ ਸਭ ਤੋਂ ਵੱਧ ਸੰਨਮਾਰੀ ਕੀਤੀ। ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਵੱਖ-ਵੱਖ ਪਾਰਟੀਆਂ ਛੱਡ ਕੇ ਜੋ ਲੀਡਰ ਹੈ ਭਾਜਪਾ ਵਿੱਚ ਸ਼ਾਮਿਲ ਹੋ ਰਹੇ ਨੇ। ਸੋ ਮੈਂ ਜ਼ਰੂਰ ਚਾਹੂੰਗੀ ਕਿ ਪ੍ਰੋਗਰਾਮ ਦੀ ਸ਼ੁਰੂਆਤ ਜੋ ਹੈ ਤੁਸੀਂ ਭਾਜਪਾ ਦੀ ਇਸੇ ਸੰਨਮਾਰੀ ਦੇ ਐਨਾਲਿਸਿਸ ਦੇ ਨਾਲ ਹੀ ਸ਼ੁਰੂਆਤ ਕਰੋ ਕਿ ਕਿਸ ਤਰੀਕੇ ਨਾਲ ਦੇਖਿਆ ਜਾਏ ਭਾਜਪਾ ਦੀ ਇਸ ਰਣਨੀਤੀ ਨੂੰ।
ਹਰਜੋਤ ਜੀ, ਬੜਾ ਅਹਿਮ ਤੁਹਾਡਾ ਸਵਾਲ ਹੈ ਪਹਿਲਾ ਕਿ ਕੀ ਪੰਜਾਬ ਦੇ ਵਿੱਚ BJP ਦੀ ਸੰਨ੍ਹ ਮਾਰੀ ਫੇਲ ਸਾਬਤ ਹੋਈ ਹੈ? ਦੇਖੋ, ਇਹ ਬਹੁਤ ਵੱਡਾ ਸਵਾਲ ਹੈ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ। ਇਹ ਲਗਾਤਾਰ ਇਹ ਦਾਅਵੇ ਕੀਤੇ ਜਾ ਰਹੇ ਸੀ ਕਿ ਇਸ ਵਾਰ ਭਾਰਤੀ ਜਨਤਾ ਪਾਰਟੀ ਜਿੱਥੇ ਪੂਰੇ ਦੇਸ਼ ਦੇ ਵਿੱਚ 370 400 ਦਾ ਟੀਚਾ ਲੈ ਕੇ ਚੱਲ ਰਹੀ ਹੈ, ਪੰਜਾਬ ਦੇ ਵਿੱਚ ਵੀ ਬਹੁਤ ਵੱਡੀ ਉਥਲ-ਪੁਥਲ ਪੋਲੀਟੀਕਲ ਤੌਰ ਤੇ ਭਾਰਤੀ ਜਨਤਾ ਪਾਰਟੀ ਮਚਾਏਗੀ। ਪਰ ਜੇ ਅਸੀਂ ਬੜੀ ਬਰੀਕੀ ਦੇ ਨਾਲ ਇਹਨਾਂ ਸਾਰੇ ਹਾਲਾਤਾਂ ਦਾ ਕੱਪੜਛਾਣ ਕਰੀਏ ਤੇ ਅਸੀਂ ਵੇਖੀਏ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਕਿਹੜੇ ਲੀਡਰ ਗਏ ਨੇ। ਭਾਰਤੀ ਜਨਤਾ ਪਾਰਟੀ ਦੇ ਵਿੱਚ ਜ਼ਿਆਦਾਤਰ ਉਹ ਲੀਡਰ ਗਏ ਨੇ ਜਿਹੜੇ ਇਸ ਵਕਤ ਸਿਆਸੀ ਤੌਰ ਤੇ ਕਿਤੇ ਨਾ ਕਿਤੇ ਉਸ ਪੋਜੀਸ਼ਨ ਦੇ ਵਿੱਚ ਨਹੀਂ ਸੀ ਜਿੱਥੇ ਉਹ ਆਪਣੀਆਂ ਆਪਣੀਆਂ ਪਾਰਟੀਆਂ ਦੇ ਵਿੱਚ ਬਹੁਤ ਵੱਡੇ ਚਿਹਰੇ ਬਣ ਸਕਦੇ। ਹੁਣ ਪਟਿਆਲਾ ਤੋਂ ਪ੍ਰਨੀਤ kaur ਭਾਰਤੀ ਜਨਤਾ ਪਾਰਟੀ 'ਚ ਗਏ ਨੇ, ਭਾਵੇਂ ਉਹ ਸਿਟਿੰਗ ਐਮਪੀ ਸੀ, ਲੇਕਿਨ ਉਹ congress ਪਾਰਟੀ ਵੱਲੋਂ ਸਸਪੈਂਡਡ ਸੀ। congress ਪਾਰਟੀ ਨੇ ਉਹਨਾਂ ਨੂੰ ਲਗਾਤਾਰ ਸਸਪੈਂਡ ਕਰ ਰੱਖਿਆ ਸੀ ਔਰ ਉਹਨਾਂ ਦੇ ਪਤੀ captain amrinder Singh ਨੇ ਜਦੋਂ congress ਛੱਡੀ ਤੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਗਏ। ਉਹਨਾਂ ਨੇ ਆਪਣੀ ਪਾਰਟੀ ਬਣਾਈ, BJP 'ਚ ਮਰਜ ਕਰ ਲਈ, ਕਾਮਯਾਬ ਨਹੀਂ ਹੋਏ, ਨਾ ਖੁਦ ਚੋਣ ਜਿੱਤੇ ਔਰ captain amrinder ਦੇ ਨਾਲ ਕਈ congress ਦੇ ਲੀਡਰ BJP 'ਚ ਚਲੇ ਗਏ ਸੀ ਚੋਣਾਂ ਤੋਂ ਬਾਅਦ ਔਰ ਉਹਨਾਂ ਦੇ ਵਿੱਚੋਂ ਕਈ ਵਾਪਸ ਮੁੜ ਕੇ ਆਏ ਨੇ congress 'ਚ। ਬਲਬੀਰ sidhu ਜਿਹੜੇ ਮੋਹਾਲੀ ਵਾਲੇ ਨੇ, ਜਿਹੜੇ ਮੰਤਰੀ ਨੇ, ਸਾਬਕਾ ਸਿਹਤ ਮੰਤਰੀ, ਉਹ ਵੀ BJP 'ਚ ਗਏ ਸੀ, ਲੇਕਿਨ ਹਰਜੋਤ ਜੀ ਉਹਨਾਂ ਨੇ BJP ਛੱਡ ਕੇ ਫਿਰ congress ਪਾਰਟੀ ਦੇ ਵਿੱਚ ਵਾਪਸੀ ਕੀਤੀ ਔਰ ਹੁਣ ਉਹ ਦਾਅਵੇਦਾਰ ਨੇ ਸ਼੍ਰੀ ਅਨੰਦਪੁਰ ਸਾਹਿਬ ਸੀਟ ਦੇ। ਇਸੇ ਤਰ੍ਹਾਂ ਜੇ ਗੱਲ ਕਰੀਏ ਲੁਧਿਆਣੇ ਦੇ ਵਿੱਚ ਪ੍ਰਤਾਪ ਬਾਜਵਾ ਔਰ congress ਪਾਰਟੀ ਦਾ ਦਾਅਵਾ ਹੈ ਕਿ ਜਿਹੜਾ ਸਰਵੇਖਣ ਸੀ congress ਪਾਰਟੀ ਦਾ, ਇੰਟਰਨਲ ਸਰਵੇਖਣ ਐਮਪੀਆਂ ਦੇ ਬਾਰੇ, ਉਹਦੇ ਵਿੱਚ ਰਵਨੀਤ ਬਿੱਟੂ ਪਿੱਛੇ ਚੱਲ ਰਹੇ ਸੀ, ਸਰਵੇਖਣਾਂ 'ਚ ਪਛੜ ਗਏ ਸੀ। ਪ੍ਰਤਾਪ ਬਾਜਵਾ ਤਾਂ ਇੱਥੋਂ ਤੱਕ ਕਹਿੰਦੇ ਨੇ ਕਿ ਉਹ 2 ਲੱਖ ਪਿੱਛੇ ਚੱਲ ਰਹੇ ਸੀ, 2 ਲੱਖ ਦੇ ਫਰਕ ਨਾਲ ਉਹਨਾਂ ਦਾ ਨੁਕਸਾਨ ਹੁੰਦਾ। ਸੋ ਰਵਨੀਤ ਬਿੱਟੂ ਵੀ ਕਿਤੇ ਨਾ ਕਿਤੇ ਲੁਧਿਆਣੇ ਦੀ congress ਦੇ ਵਿੱਚ ਐਂਟੀ ਇਨਕੰਬੈਂਸੀ ਦਾ ਤਾਂ ਸ਼ਿਕਾਰ ਸੀ। ਰਵਨੀਤ ਬਿੱਟੂ ਨੂੰ ਵੀ congress ਦੇ ਵਰਕਰਾਂ ਦਾ, ਲੀਡਰਾਂ ਦਾ ਓਡਾ ਸਾਥ ਨਹੀਂ ਸੀ ਮਿਲ ਰਿਹਾ ਔਰ ਗੁੱਟਬਾਜ਼ੀ ਸੀ ਲੁਧਿਆਣੇ congress 'ਚ। ਭਾਵੇਂ ਭਾਰਤ ਭੂਸ਼ਣ ਆਸ਼ੂ ਨਾਲ ਉਹਨਾਂ ਦੀ ਦੋਸਤੀ ਸੀ, ਪਰ ਰਵਨੀਤ ਬਿੱਟੂ ਵੀ ਇਹ ਗੱਲ ਸਮਝ ਚੁੱਕੇ ਸੀ ਕਿ ਭਾਰਤ ਭੂਸ਼ਣ ਆਸ਼ੂ ਵੀ ਟਿਕਟ ਦੀ ਦੌੜ ਦੇ ਵਿੱਚ ਆ ਸਕਦੇ ਨੇ ਤੇ ਮੇਰੀ ਟਿਕਟ ਕੱਟੀ ਜਾ ਸਕਦੀ ਅਗਰ ਭਾਰਤ ਭੂਸ਼ਣ ਆਸ਼ੂ ਦੌੜ ਚਾਹੁੰਦੇ ਨੇ।
ਰਵਨੀਤ ਬਿੱਟੂ ਨੇ ਵੀ ਭਾਜਪਾ ਦੇ ਵਿੱਚ ਜਾਣਾ ਚੰਗਾ ਸਮਝਿਆ। ਇਸੇ ਤਰ੍ਹਾਂ ਸੁਸ਼ੀਲ ਕੁਮਾਰ ਰਿੰਕੂ aam aadmi ਪਾਰਟੀ ਦੇ ਸਿਟਿੰਗ ਐਮਪੀ ਸੀ, ਉਹ ਪਹਿਲਾਂ ਹੀ congress ਛੱਡ ਕੇ ਆਪ ਚ ਆਏ ਸੀ ਤੇ ਉਹਨਾਂ ਦੇ ਲਈ ਵੀ ਇਹ ਜ਼ਰੂਰੀ ਸੀ ਕਿ ਉਹ ਪਾਰਟੀ ਬਦਲ ਲੈਣ, ਕਿਉਂਕਿ ਇਸ ਤਰੀਕੇ ਦੀਆਂ ਚਰਚਾਵਾਂ ਨੇ ਕਿ ਭਾਵੇਂ aam aadmi ਪਾਰਟੀ ਨੇ ਉਹਨਾਂ ਨੂੰ ਦੁਬਾਰਾ ਟਿਕਟ ਦਿੱਤੀ, ਲੇਕਿਨ ਜਿਹੜੇ ਸੁਸ਼ੀਲ ਰਿੰਕੂ ਨੇ ਉਹ ਉਸ ਪੱਧਰ ਤੇ ਇੱਕ ਸਾਲ ਦੇ ਵਿੱਚ ਕੰਮ ਨਹੀਂ ਕਰ ਸਕੇ ਜਿੰਨੇ ਕੰਮਾਂ ਦੀ aam aadmi ਪਾਰਟੀ ਤੋਂ ਜਾਂ ਆਪਣੇ ਮੈਂਬਰ ਪਾਰਲੀਮੈਂਟ ਤੋਂ ਜਲੰਧਰ ਦੇ ਲੋਕ ਉਮੀਦ ਕਰਦੇ ਸੀ। ਸੋ ਅਗਰ ਅਸੀਂ ਇਹਨਾਂ ਤਿੰਨ ਪਾਰਲੀਮੈਂਟ ਦੀਆਂ ਸੀਟਾਂ ਨੂੰ ਛੱਡ ਦਈਏ, ਸਿਕੰਦਰ ਸਿੰਘ ਮਲੂਕਾ ਦੀ ਧੀ ਅਫਸਰ ਸੀ, ਉਹ bjp ਚ ਗਏ ਨੇ। ਇਹਦਾ ਮਤਲਬ ਹੈ bjp ਦੇ ਵਿੱਚ ਪੰਜਾਬ ਚੋਂ ਕੋਈ ਬਹੁਤ ਸਥਾਪਿਤ ਚਿਹਰੇ ਨਹੀਂ ਗਏ। ਪ੍ਰਨੀਤ kaur ਸਥਾਪਿਤ ਚਿਹਰਾ ਸੀ, congress ਤੋਂ ਸਸਪੈਂਡਡ ਸੀ, ਮਜਬੂਰੀ ਸੀ। ਰਵਨੀਤ ਬਿੱਟੂ ਸਥਾਪਿਤ ਚਿਹਰਾ ਸੀ, ਇਸ ਵਾਰ ਟਿਕਟ congress ਚੋਂ ਮਿਲਦੀ ਜਾਂ ਨਾ ਮਿਲਦੀ ਤਾਂ bjp ਚ ਗਏ। ਸੁਸ਼ੀਲ ਕੁਮਾਰ ਰਿੰਕੂ ਖੁਦ ਓਨੇ ਜ਼ਿਆਦਾ ਕੰਮ ਨਹੀਂ ਕਰ ਸਕੇ ਇੱਕ ਸਾਲ ਦੇ ਕਾਰਜਕਾਲ ਦੇ ਵਿੱਚ, ਤੇ ਉਹਨਾਂ ਨੂੰ ਲੱਗਦਾ ਸੀ ਕਿਤੇ ਨਾ ਕਿਤੇ ਕਿ ਚਰਨਜੀਤ ਚੰਨੀ ਨਾਲ ਮੁਕਾਬਲਾ ਹੋ ਸਕਦਾ ਹੈ aam aadmi ਪਾਰਟੀ 'ਚ ਮੇਰੇ ਰਹਿੰਦੇ, ਤੇ bjp ਉਹਨਾਂ ਨੂੰ ਜ਼ਿਆਦਾ ਮੁਨਾਸਿਬ ਉਹਨਾਂ ਸਥਿਤੀਆਂ ਦੇ ਵਿੱਚ ਲੱਗੀ ਜਿਸ ਤਰ੍ਹਾਂ ਦੀਆਂ ਪੋਲੀਟੀਕਲ ਗੱਲਾਂ ਆ ਰਹੀਆਂ ਨੇ। ਸੋ ਕੋਈ ਵੀ ਸਥਾਪਿਤ ਚਿਹਰਾ ਇਸ ਵਕਤ ਭਾਰਤੀ ਜਨਤਾ ਪਾਰਟੀ ਦੇ ਵਿੱਚ ਪੰਜਾਬ ਚੋਂ ਨਹੀਂ ਗਿਆ, ਔਰ ਇੱਕ ਕਾਰਨ ਹੈ ਇੱਕ ਵੱਡਾ ਭਾਰਤੀ ਜਨਤਾ ਪਾਰਟੀ ਦੀ ਮਾਰਕੀਟਿੰਗ ਹੈ ਕਿ ਇਸ ਵਾਰ 400 ਪਾਰ, 370 ਪਾਰ, ਜਦਕਿ ਜਿਹੜੀਆਂ ਮੁਲਕ ਚੋਂ ਰਿਪੋਰਟਾਂ ਆ ਰਹੀਆਂ ਨੇ ਇਸ ਵਕਤ ਸਥਿਤੀਆਂ ਫਸੀਆਂ ਪਈਆਂ ਨੇ। india ਗੱਠਜੋੜ ਔਰ ਐਨਡੀਏ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਬਰਾਬਰ ਦੀ ਟੱਕਰ ਮੁਲਕ ਦੇ ਵਿੱਚ ਚੱਲ ਰਹੀ ਹੈ। ਅੱਜ ਦੇ ਸਮੇਂ ਦੇ ਵਿੱਚ ਇਹ ਮੰਨ ਲੈਣਾ ਕਿ ਨਰਿੰਦਰ modi ਦੀ ਸਰਕਾਰ ਆ ਹੀ ਗਈ ਦੁਬਾਰਾ, ਨਰਿੰਦਰ modi ਪ੍ਰਧਾਨ ਮੰਤਰੀ ਬਣ ਹੀ ਜਾਣਗੇ, ਮੈਨੂੰ ਲੱਗਦਾ ਹੈ ਹਨੇਰੇ 'ਚ ਤੀਰ ਚਲਾਉਣ ਵਾਲੀ ਗੱਲ ਹੋਏਗੀ। ਅੱਜ ਮੁਲਕ ਦੀਆਂ ਸਥਿਤੀਆਂ ਬਹੁਤ ਜ਼ਿਆਦਾ ਬਦਲੀਆਂ ਨੇ, ਭਾਵੇਂ ਬੇਰੁਜ਼ਗਾਰੀ ਦੇ ਮੁੱਦੇ ਨੇ, ਭਾਵੇਂ ਦੇਸ਼ ਦੇ ਵਿੱਚ ਨੌਜਵਾਨਾਂ ਨੂੰ ਨੌਕਰੀਆਂ ਦੇ ਮਸਲੇ ਨੇ, ਕਾਰੋਬਾਰ ਦੇ ਮਸਲੇ ਨੇ। ਡਾਲਰ ਦੀ ਕੀਮਤ ਹੈ ਜਿਹੜੀ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਜੇ ਅਮਰੀਕਾ ਦਾ ਡਾਲਰ ਦੇਖੀਏ ਤੇ 82.25 ਰੁਪਏ ਤੱਕ ਪਹੁੰਚ ਗਈ ਹੈ। ਮਨਮੋਹਨ ਸਿੰਘ ਦੇ ਰਾਜ ਦੇ ਵਿੱਚ ਜਦੋਂ ਡਾਲਰ ਦੀ ਕੀਮਤ india ਦੇ ਰੁਪਈਏ ਦੇ ਮੁਤਾਬਕ 60 ਰੁਪਏ ਹੁੰਦੀ ਸੀ ਤੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਸੜਕਾਂ ਤੇ ਆ ਜਾਂਦੇ ਸੀ ਔਰ ਸਿਲੰਡਰ ਲੈ ਕੇ ਪ੍ਰਦਰਸ਼ਨ ਕਰਦੇ ਸੀ ਜਦੋਂ ਗੈਸ ਦੀਆਂ ਕੀਮਤਾਂ ਵਧਦੀਆਂ ਸੀ, ਤੇ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਮਨਮੋਹਨ ਸਿੰਘ ਦੇ ਰਾਜ ਦੇ ਵਿੱਚ ਕਦੇ ਵੀ ਕਦੇ ਵੀ ਉਸ ਪੱਧਰ ਤੇ ਨਹੀਂ ਪਹੁੰਚੀਆਂ ਜਿਹੜੀਆਂ bjp ਦੇ ਰਾਜ ਦੇ ਵਿੱਚ ਬਰਕਰਾਰ ਰਹੀਆਂ ਨੇ। ਸੋ ਬਹੁਤ ਸਾਰੇ ਜਿਹੜੇ ਮੁੱਦੇ ਸੀ, ਜਿਹੜੇ ਜ਼ਮੀਨੀ ਮੁੱਦੇ ਸੀ, ਉਹ ਇੱਕ ਵਾਰੀ ਫੇਰ ਸੁਰਖੀਆਂ ਚ ਆਉਣ ਲੱਗ ਗਏ ਔਰ ਇਹਦਾ ਕਾਰਨ ਹੈ ਜਿਹੜਾ ਉਹ ਇਹੀ ਮੰਨਿਆ ਜਾ ਰਿਹਾ ਹੈ ਕਿ ਪਹਿਲੇ ਦੌਰ ਦੀਆਂ ਜਿਹੜੀਆਂ ਵੋਟਾਂ ਪਈਆਂ, ਹਾਲਾਂਕਿ ਹੁਣ ਦੁਬਾਰਾ ਅਗਲੇ ਦੌਰ ਦੀਆਂ ਵੋਟਾਂ ਵੀ ਪਰਸੋਂ ਨੂੰ ਪੈਣੀਆਂ ਨੇ ਸਾਡੇ ਮੁਲਕ ਦੇ ਵਿੱਚ, ਕੱਲ੍ਹ ਪੈਣੀਆਂ ਨੇ ਸਾਡੇ ਮੁਲਕ ਦੇ ਵਿੱਚ, ਪਰ ਪਹਿਲੇ ਦੌਰ ਦੀਆਂ ਵੋਟਾਂ ਤੋਂ ਬਾਅਦ ਜਦੋਂ ਲੋਕ ਵੋਟ ਪਾ ਕੇ ਆ ਜਾਂਦੇ ਨੇ, ਕਿਤੇ ਨਾ ਕਿਤੇ ਉਹ ਇਹ ਗੱਲ ਦੱਸਦੇ ਨੇ ਕਿ ਅਸੀਂ ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਵੋਟਾਂ ਪਾਈਆਂ ਨੇ। ਔਰ ਪੰਜਾਬ ਦੇ ਹਾਲਾਤ ਵੱਖਰੇ ਨਹੀਂ। ਕਿਸਾਨੀ ਅੰਦੋਲਨ ਤੋਂ ਬਾਅਦ ਇਹ ਗੱਲ ਸਾਫ਼ ਹੋ ਗਈ ਸੀ ਕਿ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਨੂੰ ਕਿਸਾਨਾਂ ਦੇ ਵੱਡੇ ਵਿਰੋਧ ਦਾ ਸਾਹਮਣਾ ਕਰਨਾ ਪਊਗਾ ਔਰ ਜਿਹੜੇ 3-4 ਵੱਡੇ ਲੀਡਰ bjp 'ਚ ਪਹਿਲਾਂ ਚਲੇ ਗਏ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ, ਅੱਜ ਉਹ ਸਥਿਤੀ ਨਹੀਂ ਹੈ। ਇਸ ਕਰਕੇ ਜਿਹੜਾ ਤੁਹਾਡਾ ਸਵਾਲ ਹੈ ਕਿ bjp ਦੀ ਜਿਹੜੀ ਸੰਨ੍ਹ ਮਾਰੀ ਹੈ ਪੰਜਾਬ 'ਚ ਫੇਲ ਹੋ ਗਈ, ਮੈਨੂੰ ਇਹ ਲੱਗਦਾ ਹੈ ਕਿ bjp ਦੀ ਸੰਨ੍ਹ ਮਾਰੀ ਉਸ ਪੱਧਰ ਤੇ ਹੋਈ ਨਹੀਂ ਜਿੰਨੀ bjp ਨੇ ਸੋਚੀ ਸੀ। ਇਹਨਾਂ ਵੱਡੇ ਲੀਡਰਾਂ ਦੇ ਨਾਲ ਕੋਈ ਇੱਕਾ ਦੁੱਕਾ ਲੀਡਰ ਗਏ ਹੋਣ। ਦੇਖੋ, ਬੀਬੀ ਕਰਮਜੀਤ kaur ਚੌਧਰੀ ਗਏ ਨੇ ਜਲੰਧਰ ਤੋਂ, ਉਹ ਖੁਦ ਐਮਪੀ ਨਹੀਂ ਸੀ, ਸੰਤੋਖ ਚੌਧਰੀ ਦੇ ਧਰਮ ਪਤਨੀ ਨੇ, ਜਿੱਤ ਨਹੀਂ ਸਕੇ, ਉਹ ਚਲੇ ਗਏ। ਤੇਜਿੰਦਰ ਬਿੱਟੂ ਇੱਕ ਲੀਡਰ ਚਲੇ ਗਏ congress ਦੇ। ਇਸ ਤੋਂ ਇਲਾਵਾ ਕੋਈ ਵੀ ਸਿਟਿੰਗ ਮੈਂਬਰ ਪਾਰਲੀਮੈਂਟ ਜਾਂ ਸਿਟਿੰਗ ਵਿਧਾਇਕ congress ਪਾਰਟੀ ਦਾ ਉਹ bjp 'ਚ ਨਹੀਂ ਗਿਆ। ਸੁਨੀਲ ਜਾਖੜ ਉਹਨਾਂ ਦੇ ਜਿਹੜੇ ਭਤੀਜੇ ਨੇ, ਉਹ ਭਾਵੇਂ congress ਤੋਂ ਸਸਪੈਂਡਡ ਨੇ, ਸੁਨੀਲ ਜਾਖੜ ਦੀ ਵਕਾਲਤ ਕਰਦੇ ਦਿਖਦੇ ਨੇ, ਪਰ ਉਹਨਾਂ ਨੇ ਵੀ ਆਪਣੀ ਸੀਟ ਤੋਂ ਅਸਤੀਫਾ ਨਹੀਂ ਦਿੱਤਾ ਬਤੌਰ congress ਦੇ ਵਿਧਾਇਕ। ਇਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸਿਰਫ ਉਹੀ ਲੀਡਰ ਗਏ ਨੇ ਜਿਹੜੇ ਜਾਂ ਤਾਂ ਟਿਕਟਾਂ ਦੀ ਝਾਕ ਰੱਖਦੇ ਸੀ ਜਾਂ ਜਿਨ੍ਹਾਂ ਨੂੰ ਲੱਗਦਾ ਹੈ ਕਿ ਅਸੀਂ 27 ਚ ਜਾਂ ਉਸ ਤੋਂ ਪਹਿਲਾਂ ਅਗਰ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਅਸੀਂ ਉਹ ਲੜਨੀਆਂ ਨੇ। ਸੋ ਇਸ ਨਜ਼ਰੀਏ ਤੋਂ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸੰਨ੍ਹ ਮਾਰੀ ਹੈ, ਮੇਰੀ ਨਜ਼ਰ 'ਚ ਹਰਜੋਤ ਜੀ ਓਨੀ ਕਾਮਯਾਬ ਨਹੀਂ ਹੋਈ ਜਿੰਨੀ bjp ਸੋਚ ਰਹੀ ਸੀ ਔਰ ਕਿਸਾਨ ਅੰਦੋਲਨ ਇੱਕ ਵੱਡੀ ਰੁਕਾਵਟ ਬਣ ਕੇ ਭਾਰਤੀ ਜਨਤਾ ਪਾਰਟੀ ਦੇ ਰਾਹ 'ਚ ਖੜਾ ਹੋ ਗਿਆ। ਇਸ ਵਾਰ ਵੀ ਪੰਜਾਬ 'ਚ ਕਿਸਾਨ ਅੰਦੋਲਨ ਚੱਲ ਰਿਹਾ ਹੈ ਔਰ ਪਿੰਡ-ਪਿੰਡ ਜਿਹੜੇ ਕਿਸਾਨ ਸੰਗਠਨ ਨੇ, ਉਹਨਾਂ ਦੇ ਨੁਮਾਇੰਦੇ ਨੇ, ਉਹਨਾਂ ਦੇ ਆਗੂ ਨੇ, ਹਰ ਜਗ੍ਹਾ bjp ਦੇ ਕੈਂਡੀਡੇਟਾਂ ਦਾ ਵਿਰੋਧ ਹੈ, ਭਾਵੇਂ ਅੰਮ੍ਰਿਤਸਰ ਹੈ, ਭਾਵੇਂ ਪਰਨੀਤ kaur ਨੇ ਤੇ ਭਾਵੇਂ ਹੰਸਰਾਜ ਹੰਸ ਨੇ ਜਾਂ ਰਵਨੀਤ ਬਿੱਟੂ ਨੇ। ਜਦੋਂ ਵੀ ਭਾਰਤੀ ਜਨਤਾ ਪਾਰਟੀ ਦੇ ਲੀਡਰ ਪੇਂਡੂ ਖੇਤਰਾਂ 'ਚ ਜਾਂਦੇ ਨੇ ਤੇ ਕਿਸਾਨਾਂ ਦੇ ਵਿਰੋਧ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਔਰ ਕਿਸਾਨ ਦੱਸ ਦਿੰਦੇ ਨੇ ਕਿ ਸ਼ੰਭੂ ਬੈਰੀਅਰ ਤੋਂ ਅੰਬਾਲੇ ਦਾ ਰਾਹ ਬੰਦ ਕਰਨ ਦਾ ਪੰਜਾਬ ਦੇ ਵਿੱਚ ਮਤਲਬ ਕੀ ਕੱਢਿਆ ਜਾਂਦਾ ਹੈ, ਕੀ ਸਮਝਿਆ ਜਾਂਦਾ। ਔਰ ਅੱਜ ਭਾਵੇਂ ਭਾਰਤੀ ਜਨਤਾ ਪਾਰਟੀ ਦੇ ਲੀਡਰ ਇਹ ਦਾਅਵਾ ਕਰਦੇ ਨੇ ਕਿ ਅਸੀਂ ਤਾਂ ਪਿੰਡਾਂ 'ਚ ਜਾ ਰਹੇ ਹਾਂ, ਠੀਕ ਹੈ, ਉਂਝ ਤਾਂ ਕੋਈ ਨਹੀਂ ਰੋਕ ਸਕਦਾ ਹੁੰਦਾ ਕਿਸੇ ਨੂੰ, ਪਰ ਜਿਹੜਾ ਸਿਆਸੀ ਵਿਰੋਧ ਹੈ ਪਿੰਡਾਂ ਦੇ ਵਿੱਚ, ਉਹ ਘਰ ਘਰ bjp ਦੇ ਲਈ ਇਸ ਵਕਤ ਬੈਠਾ ਹੈ। ਇਹ ਸਭ ਤੋਂ ਵੱਡੀ ਤੇ ਔਖੀ ਸਥਿਤੀ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਲਈ ਹੈ। ਭਾਵੇਂ ਫੋਨ ਵੀ ਆਉਣ ਲੱਗ ਗਏ ਨੇ ਪ੍ਰਧਾਨ ਮੰਤਰੀ ਨਰਿੰਦਰ modi ਉਹਨਾਂ ਦੇ, ਜਿਹੜੇ ਇਲੈਕਟ੍ਰੋਨਿਕ ਸੁਨੇਹੇ ਹੁੰਦੇ ਨੇ, ਅੱਜ ਕੱਲ੍ਹ ਮੋਬਾਈਲ ਤੇ ਸੁਨੇਹਾ ਆ ਜਾਂਦਾ ਹੈ ਕਿ ਮੈਂ ਪ੍ਰਧਾਨ ਮੰਤਰੀ ਨਰਿੰਦਰ modi ਬੋਲ ਰਿਹਾ, ਮੈਂ ਗਰੰਟੀਆਂ ਪੂਰੀਆਂ ਕਰੂੰਗਾ, ਪਰ ਪੰਜਾਬ 'ਚ bjp ਦੀ ਸੰਨ੍ਹ ਮਾਰੀ ਹੈ ਜਿਹੜੀ ਉਸ ਪੱਧਰ ਤੇ ਨਹੀਂ ਹੋਈ। ਔਰ ਕੁਝ ਲੀਡਰ ਹੁਣ ਅੰਮ੍ਰਿਤਸਰ ਦੇ ਵਿੱਚ ਜਿਹੜੇ ਸੰਧੂ ਸ਼ਾਮਲ ਕੀਤੇ ਨੇ, ਤੇਜਾ ਸਿੰਘ ਸਮੁੰਦਰੀ ਹੋਣਾਂ ਦੇ ਪੋਤੇ ਨੇ ਜਿਹੜੇ ਤਰਨਜੀਤ ਸਿੰਘ ਸੰਧੂ, ਭਾਵੇਂ ਅਮਰੀਕਾ ਦੇ ਵਿੱਚ ਸਾਬਕਾ ਐਮਬੈਸਡਰ ਰਹੇ ਨੇ, ਪਰ ਉਹਨਾਂ ਦੇ ਨਾਲ ਵੀ ਕੋਈ ਬਹੁਤ ਵੱਡੀ ਗਿਣਤੀ ਦੇ ਵਿੱਚ congress, aap ਜਾਂ ਅਕਾਲੀ ਦਲ ਦੇ ਲੀਡਰਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ ਹੋਵੇ, ਇਹ ਸਥਿਤੀਆਂ ਵੇਖਣ ਨੂੰ ਨਹੀਂ ਮਿਲੀਆਂ। ਇਸ ਕਰਕੇ bjp ਦੇ ਰਾਹ ਜੇ ਅਸੀਂ ਅੱਜ ਗੱਲ ਕਰੀਏ ਤੇ ਓਨੇ ਹੀ ਔਖੇ ਦਿਖਦੇ ਨੇ ਜਿੰਨੇ ਕਿਸਾਨ ਅੰਦੋਲਨ ਦੇ ਰਾਹ ਸਾਨੂੰ ਔਖੇ ਦਿਖਦੇ ਨੇ। ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਰਹੀਆਂ ਪਿਛਲੇ ਲੰਮੇ ਸਮੇਂ ਤੋਂ, ਔਰ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਵੀ ਇੱਕ ਬਹੁਤ ਵੱਡਾ ਮਸਲਾ ਹੈ, ਜਿਹਦੇ ਕਰਕੇ ਪੇਂਡੂ ਖੇਤਰਾਂ ਦੇ ਵਿੱਚ ਲਗਾਤਾਰ ਭਾਰਤੀ ਜਨਤਾ ਪਾਰਟੀ ਦਾ ਨੀਤੀਗਤ ਵਿਰੋਧ ਹੋ ਰਿਹਾ। ਦੇਖੋ, ਕਿਸੇ ਪੋਲੀਟੀਕਲ ਪਾਰਟੀ ਨੂੰ ਉਂਝ ਕਾਲੇ ਝੰਡੇ ਦਿਖਾਉਣੇ ਗਲਤ ਹੋ ਸਕਦੇ ਨੇ, ਪਰ ਜਦੋਂ ਲੋਕ ਨੀਤੀਗਤ ਵਿਰੋਧ ਕਰਦੇ ਨੇ, ਸਵਾਲ ਨਾਲ ਲੈ ਕੇ ਵਿਰੋਧ ਕਰਦੇ ਨੇ। ਹੁਣ ਕਿਸਾਨ ਦੇ ਹੱਥ 'ਚ ਅਗਰ bjp ਦੇ ਵਿਰੋਧ ਦਾ ਝੰਡਾ, ਉਹਦੇ ਨਾਲ ਸਵਾਲ ਨੇ ਕਿ ਐਮਐਸਪੀ ਦਾ ਕਾਨੂੰਨ ਕਿਉਂ ਨਹੀਂ ਬਣ ਰਿਹਾ, ਜਿਹੜੇ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਵੇਲੇ ਵਾਅਦੇ ਕੀਤੇ ਗਏ ਸੀ ਪੂਰੇ ਕਿਉਂ ਨਹੀਂ ਹੋ ਰਹੇ, ਇਸੇ ਤਰ੍ਹਾਂ ਬੰਦੀ ਸਿੰਘਾਂ ਦੀ ਰਿਹਾਈ ਕਿਉਂ ਨਹੀਂ ਹੋਈ, ਪ੍ਰਧਾਨ ਮੰਤਰੀ ਨੇ ਪਵਿੱਤਰ ਗੁਰਪੁਰਬ ਦੇ ਦਿਹਾੜੇ ਤੇ ਇਹ ਵੱਡੀ ਗੱਲ ਕਹੀ ਸੀ। ਸੋ ਨੀਤੀਗਤ ਵਿਰੋਧ ਹੈ ਜਿਹੜਾ, ਉਹ ਕਿਸੇ ਵੀ ਵਿਰੋਧ ਦੇ ਨਾਲੋਂ ਜ਼ਿਆਦਾ ਭਾਰੀ ਔਰ ਜ਼ਿਆਦਾ ਕਾਮਯਾਬ ਹੁੰਦਾ ਹੈ ਹਮੇਸ਼ਾ। ਔਰ ਇਸੇ ਕਰਕੇ bjp ਦੇ ਲੀਡਰਾਂ ਕੋਲੇ ਵੀ ਕੋਈ ਠੋਸ ਜਵਾਬ ਨਹੀਂ, ਭਾਵੇਂ ਹੰਸ ਰਾਜ ਹੰਸ ਜਾਂ ਤੇਜਾ ਸਿੰਘ ਸਮੁੰਦਰੀ ਜਾਂ ਦੂਸਰੇ ਲੀਡਰ ਕਹਿ ਰਹੇ ਨੇ ਕਿ ਅਸੀਂ ਤੁਹਾਡੀ ਆਵਾਜ਼ ਕੇਂਦਰ ਤੱਕ ਲੈ ਕੇ ਜਾਵਾਂਗੇ। ਕੇਂਦਰ ਨੂੰ ਤਾਂ ਕਿਸਾਨਾਂ ਦੀ ਆਵਾਜ਼ ਪਤਾ ਹੀ ਹੈ। ਹੁਣ ਹੰਸ ਰਾਜ ਹੰਸ ਜੀ ਜਾਂ ਤੇਜਾ ਸਿੰਘ ਸਮੁੰਦਰੀ, ਜਿਹੜੇ ਤਰਨਜੀਤ ਸਿੰਘ ਸੰਧੂ ਕਹਿ ਰਹੇ ਨੇ ਕਿ ਅਸੀਂ ਕਿਸਾਨਾਂ ਦੀ ਆਵਾਜ਼ ਬਣਾਂਗੇ ਪਾਰਲੀਮੈਂਟ ਦੇ ਵਿੱਚ, bjp ਨੂੰ, ਕੇਂਦਰ ਦੀ ਸਰਕਾਰ ਨੂੰ ਕਿਸਾਨਾਂ ਦੇ ਤਾਂ ਸਵਾਲ ਪਤਾ ਹੀ ਹੈ, ਕਿਸਾਨਾਂ ਦੀ ਆਵਾਜ਼ ਤਾਂ bjp ਤੱਕ ਪਹੁੰਚੀ ਹੋਈ ਹੈ। ਇਸ ਕਰਕੇ ਜਿਹੜੀ ਸੰਨ੍ਹ ਮਾਰੀ ਹੈ ਉਹ ਉਸ ਪੱਧਰ ਤੇ ਕਾਮਯਾਬ ਨਹੀਂ ਹੋਈ ਜਿੰਨਾ ਦਾਅਵਾ ਇਹ ਕੀਤਾ ਜਾ ਰਿਹਾ ਸੀ bjp ਦੀ ਸੰਨ੍ਹ ਮਾਰੀ ਦਾ। ਸੋ ਪੰਜਾਬ 'ਚ ਜ਼ਮੀਨੀ ਸਥਿਤੀਆਂ ਨੂੰ ਸਮੇਂ-ਸਮੇਂ ਤੇ ਰਿਵਿਊ ਕਰਨਾ, ਪੜਤਾਲ ਕਰਨਾ, ਕੱਪੜ ਛਾਂਟ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸੇ ਕਰਕੇ ਇਸ ਅਹਿਮ ਟੌਪਿਕ ਦੇ ਉੱਤੇ ਅੱਜ ਤੁਹਾਡੇ ਸਵਾਲ ਦਾ ਜਵਾਬ ਹਰਜੋਤ ਜੀ ਮੈਂ ਦੇ ਰਿਹਾ। ਔਰ ਜਿਹੜੇ ਬਾਕੀ ਉਮੀਦਵਾਰ ਨੇ bjp ਦੇ, ਦੇਖੋ ਹਜੇ ਵੀ ਇਹ ਚਰਚਾਵਾਂ ਨੇ ਕਿ ਭਾਰਤੀ ਜਨਤਾ ਪਾਰਟੀ ਨੂੰ ਫਿਰੋਜ਼ਪੁਰ 'ਚ ਉਮੀਦਵਾਰ ਚਾਹੀਦਾ ਹੈ ਤੇ ਇੱਕ congress ਦਾ ਵੱਡਾ ਲੀਡਰ ਹੈ ਜਿਹੜਾ, ਉਹਦੀ ਗੱਲਬਾਤ bjp ਦੇ ਨਾਲ ਚੱਲ ਰਹੀ ਹੈ। ਸੋ ਮਤਲਬ bjp ਫਿਰੋਜ਼ਪੁਰ ਦੇ ਵਿੱਚ ਵੀ ਕਿਸੇ ਦੂਸਰੀ ਪਾਰਟੀ ਚੋਂ ਲੀਡਰ ਲੈ ਕੇ ਆਏਗੀ। ਇਹ ਸੰਨ੍ਹ ਮਾਰੀ ਨਹੀਂ, ਇਹ ਇੰਤਜ਼ਾਰ ਹੈ ਉਹਨਾਂ ਲੀਡਰਾਂ ਦਾ ਜਿਹੜੇ ਖੁਦ ਦੂਸਰੀਆਂ ਪਾਰਟੀਆਂ 'ਚ ਕਿਸੇ ਨਾ ਕਿਸੇ ਕਾਰਨ ਨਾਰਾਜ਼ ਨੇ, ਜਾਂ ਉਹਨਾਂ ਨੂੰ ਟਿਕਟ ਨਹੀਂ ਮਿਲੀ, ਜਾਂ ਉਹਨਾਂ ਨੂੰ ਮਾਨ ਸਤਿਕਾਰ ਉਸ ਪੱਧਰ ਦਾ ਨਹੀਂ ਮਿਲਿਆ, ਅਹੁਦਾ ਨਹੀਂ ਮਿਲਿਆ, ਉਹੀ ਲੀਡਰ ਛੱਡ ਕੇ bjp ਦਾ ਰੁਖ ਕਰ ਰਹੇ ਨੇ। ਫਤਿਹਗੜ੍ਹ ਸਾਹਿਬ ਤੋਂ ਵੀ ਭਾਰਤੀ ਜਨਤਾ ਪਾਰਟੀ ਨੂੰ ਹਲੇ ਤੱਕ ਉਮੀਦਵਾਰ ਨਹੀਂ ਮਿਲਿਆ ਔਰ congress ਦੇ ਦੋ ਵੱਡੇ ਲੀਡਰਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਨੇ ਰਾਬਤਾ ਬਣਾਇਆ। ਇੱਕ congress ਦਾ ਵੱਡਾ ਲੀਡਰ ਇਨਕਾਰ ਕਰ ਗਿਆ ਕਿ ਮੈਂ ਫਤਿਹਗੜ੍ਹ ਸਾਹਿਬ 'ਚ ਭਾਜਪਾ 'ਚ ਨਹੀਂ ਜਾਣਾ, ਔਰ ਇੱਕ ਵੱਡੇ ਲੀਡਰ ਬਾਰੇ ਹਜੇ ਤੱਕ ਕੋਈ ਸਪਸ਼ਟਤਾ ਨਹੀਂ ਹੈ। ਇਸੇ ਕਰਕੇ ਇੰਦਰ ਇਕਬਾਲ ਸਿੰਘ ਅਟਵਾਲ ਦਾ ਨਾਮ ਵੀ ਫਤਿਹਗੜ੍ਹ ਸਾਹਿਬ 'ਚ ਵਿਚਾਰਿਆ ਜਾ ਰਿਹਾ ਹੈ, ਤਾਂ ਕਿ ਅਗਰ congress ਦਾ ਇੱਕ ਹੋਰ ਵੱਡਾ ਲੀਡਰ ਇਨਕਾਰ ਕਰ ਗਿਆ ਤੇ ਫਿਰ ਇੰਦਰ ਇਕਬਾਲ ਸਿੰਘ ਅਟਵਾਲ ਦੇ ਪੁੱਤਰ ਨੂੰ ਹੀ ਚੋਣ ਲੜਾ ਲਈ ਜਾਏਗੀ। ਹਾਲਾਂਕਿ ਕਿਸੇ ਕਿਸੇ ਥਾਵਾਂ ਤੇ ਜਿਹੜੇ ਅਕਾਲੀ ਆਗੂ ਨੇ, ਉਹਨਾਂ ਨਾਲ ਵੀ bjp ਦਾ ਸੰਪਰਕ ਹੈ। ਖਡੂਰ ਸਾਹਿਬ ਦੇ ਵਿੱਚ ਮੀਆਂਵਿੰਡ ਜਿਹੜੇ ਸਾਬਕਾ ਵਿਧਾਇਕ ਨੇ, ਉਹਨਾਂ ਨੂੰ ਭਾਵੇਂ bjp ਨੇ ਸ਼ਾਮਿਲ ਕਰਾਇਆ, ਲੇਕਿਨ ਕੋਈ ਵੀ ਲੀਡਰ ਇਸ ਵਕਤ ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹ ਸਾਨੂੰ ਨਜ਼ਰ ਨਹੀਂ ਆਉਂਦਾ ਜਿਹਨੇ ਆਪਣੇ ਦਮ ਤੇ ਆਪਣੀ ਰਾਜਨੀਤਿਕ ਹਸਤੀ ਖੜੀ ਕੀਤੀ ਹੋਵੇ। ਜਾਂ ਤਾਂ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਉਹ ਲੀਡਰ ਆ ਰਹੇ ਨੇ ਜਿਨ੍ਹਾਂ ਨੂੰ ਦੂਸਰੀਆਂ ਪਾਰਟੀਆਂ ਦੇ ਵਿੱਚ ਖਤਰੇ ਨਜ਼ਰ ਆਉਂਦੇ ਸੀ, ਜਾਂ ਉਹ ਲੀਡਰ ਆ ਰਹੇ ਨੇ ਜਿਹੜੇ ਭਵਿੱਖ ਦਾ ਮੌਕਾ ਤਲਾਸ਼ ਰਹੇ ਨੇ। ਸੋ ਬਹੁਤ ਵੱਡੇ ਪੱਧਰ ਤੇ bjp ਚ ਆਮਦ ਨਹੀਂ ਹੈ। ਗੁਰਦਾਸਪੁਰ ਚ bjp ਨੂੰ ਕੈਂਡੀਡੇਟ ਨਹੀਂ ਲੱਭ ਰਿਹਾ। ਇਹ ਸਥਿਤੀਆਂ ਬਣੀਆਂ ਪਈਆਂ ਨੇ ਗੁਰਦਾਸਪੁਰ ਚ, ਅਨੰਦਪੁਰ, ਮਾਫ ਕਰਨਾ, ਗੁਰਦਾਸਪੁਰ ਚ ਤਾਂ bjp ਨੇ ਕੈਂਡੀਡੇਟ ਦਿੱਤਾ ਦਿਨੇਸ਼ ਕੁਮਾਰ ਬੱਬੂ। ਸ਼੍ਰੀ ਅਨੰਦਪੁਰ ਸਾਹਿਬ ਚ ਕੈਂਡੀਡੇਟ ਨਹੀਂ ਲੱਭ ਰਿਹਾ ਕਿ ਕਿਸ ਕੈਂਡੀਡੇਟ ਨੂੰ ਟਿਕਟ ਦਈਏ, ਆਪਣੇ ਨੂੰ ਟਿਕਟ ਦਈਏ ਜਾਂ ਕਿਸੇ ਦੂਸਰੀ ਪਾਰਟੀ ਤੋਂ ਆਏ ਕੈਂਡੀਡੇਟ ਨੂੰ ਟਿਕਟ ਦਈਏ। ਫਤਿਹਗੜ੍ਹ ਸਾਹਿਬ ਹੈ, ਮੈਂ ਉਹਦਾ ਜ਼ਿਕਰ ਕਰ ਲਿਆ। ਸੋ ਇਸ ਕਰਕੇ ਜਿਹੜੀ ਸੰਨਮਾਰੀ ਵਾਲੀ bjp ਦੀ ਗੱਲ ਹੈ, ਇਹਨੂੰ ਮੈਂ ਕਾਮਯਾਬ ਨਹੀਂ ਮੰਨਦਾ। ਪੰਜਾਬ 'ਚ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿੰਨੇ ਦਾਅਵੇ bjp ਬਾਰੇ ਕੀਤੇ ਜਾ ਰਹੇ ਨੇ bjp ਵਾਲਿਆਂ ਵੱਲੋਂ ਵੀ, ਉਹ ਇੱਕ ਮਾਰਕੀਟਿੰਗ ਦਾ ਹਿੱਸਾ ਹੈ, ਕਿਉਂਕਿ ਮਾਰਕੀਟਿੰਗ ਦਾ ਯੁੱਗ ਹੈ। ਪ੍ਰਚਾਰ ਦੇ ਜ਼ਰੀਏ ਇਹ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ, ਦੂਸਰੀਆਂ ਪਾਰਟੀਆਂ ਵੀ ਕਰ ਰਹੀਆਂ ਨੇ, aap ਹੋ ਗਈ, congress ਹੋ ਗਈ, ਅਕਾਲੀ ਦਲ ਹੋ ਗਿਆ, ਸਾਰੀਆਂ ਪਾਰਟੀਆਂ ਕੋਸ਼ਿਸ਼ ਕਰਦੀਆਂ ਨੇ। ਸੋ bjp ਦੀ ਵੀ ਮਾਰਕੀਟਿੰਗ ਹੈ। ਜ਼ਮੀਨ ਤੇ ਦੇਖੀਏ ਤੇ ਸੰਨਮਾਰੀ ਦਾ ਕੋਈ ਵੱਡਾ ਅਸਰ ਨਹੀਂ ਹੈ।
Dalla ਜੀ, ਜੇਕਰ ਆਪਾਂ ਸਿਆਸਤ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਬੜਾ ਸਾਫ਼-ਸਾਫ਼ ਇਹ ਫੰਡਾ ਹੁੰਦਾ ਹੈ ਕਿ ਜਿਹੜੀ ਧਿਰ, ਜਿਹੜੀ ਪਾਰਟੀ ਇੱਕ ਵਾਰੀ ਸੱਤਾ ਤੋਂ ਬਾਹਰ ਹੋ ਜਾਂਦੀ ਹੈ ਤਾਂ ਵਾਪਿਸ ਸੱਤਾ ਦੇ ਵਿੱਚ ਆਉਣਾ ਬੜਾ ਹੀ ਔਖਾ ਹੋ ਜਾਂਦਾ ਹੈ। ਗੱਲ ਆਪਾਂ congress ਪਾਰਟੀ ਦੀ ਕਰ ਲਈਏ, ਬਾਕੀ ਸੂਬਿਆਂ ਵਿੱਚ ਜਿਸ ਤਰ੍ਹਾਂ ਦੀ ਤਸਵੀਰ ਰਹੀ, ਕਈ ਸੂਬਿਆਂ ਦੇ ਵਿੱਚ congress ਜੋ ਹੈ ਆਪਣੀ ਪਛਾਣ ਨਹੀਂ ਬਣਾ ਸਕੀ, ਸੱਤਾ ਤੋਂ ਬਾਹਰ ਹੋ ਗਈ ਤੇ ਅਸੀਂ ਦੇਖਿਆ ਕਿ ਉੱਥੇ ਵਾਪਿਸ ਫਿਰ ਉਹ ਆ ਵੀ ਨਹੀਂ ਸਕੀ। ਗੱਲ ਆਪਾਂ ਹੁਣ punjab ਦੇ ਨਾਲ ਜੋੜ ਕੇ ਜੇਕਰ ਕਰਦੇ ਹਾਂ, punjab ਦੇ ਵਿੱਚ ਵੀ ਜੋ ਤਸਵੀਰ congress ਪਾਰਟੀ ਦੀ ਬਣੀ ਹੋਈ ਹੈ, congress ਦੇ ਕਈ ਲੀਡਰ ਪਾਰਟੀ ਨੂੰ ਛੱਡ ਕੇ ਹੋਰ ਪਾਰਟੀਆਂ ਵਿੱਚ ਸ਼ਾਮਿਲ ਹੋ ਗਏ ਨੇ। ਸੋ ਇਸ ਨੂੰ ਕਿਸ ਤਰੀਕੇ ਨਾਲ ਦੇਖਿਆ ਜਾਏ? ਕੀ congress ਪਾਰਟੀ ਦਾ ਰਿਵਾਈਵਲ ਹੋਏਗਾ ਜਾਂ ਫਿਰ congress ਪਾਰਟੀ ਅੱਗੋਂ ਫੇਲ ਹੁੰਦੀ ਨਜ਼ਰ ਆ ਰਹੀ ਹੈ? ਤੇ ਇੱਥੇ ਤੁਸੀਂ ਕੀ ਕਹਿਣਾ ਚਾਹੋਗੇ, ਪਾਰਟੀ ਜਿਹੜੀ ਹੈ ਇਹਨਾਂ ਸਥਿਤੀਆਂ ਤੋਂ ਉੱਭਰ ਪਾਏਗੀ ਜਾਂ ਫਿਰ ਫੇਲ ਹੁੰਦੀ ਨਜ਼ਰ ਆ ਰਹੀ ਹੈ?
ਹੁਣ ਹਰਜੋਤ ਜੀ, ਜਿਹੜਾ ਤੁਹਾਡਾ ਦੂਜਾ ਸਵਾਲ ਹੈ ਕਿ ਕੀ ਟਿਕਟ ਜਾਂ ਅਹੁਦਾ ਪਾਉਣ ਦੇ ਜਿਹੜੇ ਇੱਛੁਕ ਸੀ ਜਾਂ ਲੋਭੀ ਸੀ ਅਹੁਦਿਆਂ ਦੇ ਜਾਂ ਟਿਕਟਾਂ ਦੇ, ਕੀ ਉਹਨਾਂ ਨੇ congress ਪਾਰਟੀ punjab ਦੇ ਵਿੱਚ ਡੋਬੀ? ਡੁੱਬਣਾ ਇਸ ਕਰਕੇ ਕਹਿ ਸਕਦੇ ਹਾਂ ਕਿ 78 ਸੀਟਾਂ ਤੋਂ congress ਪਾਰਟੀ 18 ਤੇ ਆ ਗਈ ਸੀ। 18 ਚੋਂ ਵੀ ਇੱਕ ਵਿਧਾਇਕ ਛੱਡ ਕੇ aam aadmi party 'ਚ ਚਲਿਆ ਗਿਆ, 17 ਰਹਿ ਗਏ।
ਔਰ ਉਹਦੇ ਵਿੱਚ ਸੁਨੀਲ ਜਾਖੜ ਦੇ ਭਤੀਜੇ ਉਹ ਸਸਪੈਂਡਡ ਨੇ ਇਸ ਵਕਤ, ਬਿਕਰਮਜੀਤ ਸਿੰਘ ਚੌਧਰੀ ਸਸਪੈਂਡਡ ਨੇ। ਸੋ ਦੋ ਸਸਪੈਂਡਡ ਐਮਐਲਏ, ਇੱਕ ਐਮਐਲਏ ਅਸਤੀਫਾ ਦੇ ਗਿਆ, 18 ਚੋਂ 15 ਦੀ ਗਿਣਤੀ ਰਹਿ ਗਈ congress ਪਾਰਟੀ ਦੇ ਵਿੱਚ। ਸੋ ਮੈਨੂੰ ਲੱਗਦਾ ਹੈ ਇਹਨੂੰ ਹੀ ਪਾਰਟੀਆਂ ਦਾ ਡੁੱਬਣਾ ਕਹਿੰਦੇ ਨੇ, ਜਦੋਂ ਸਿਟਿੰਗ ਐਮਪੀ ਆਪਣੀ ਪਾਰਟੀ ਬਦਲ ਜੇ, ਭਾਵੇਂ ਉਹਨੂੰ ਕੋਈ ਵੀ ਖਤਰਾ ਹੋਵੇ, ਉਹਦੀ ਓਡੀ ਕਮਿਟਮੈਂਟ ਨਹੀਂ ਰਹੀ congress ਨਾਲ। ਰਵਨੀਤ ਬਿੱਟੂ ਹੋਣਾਂ ਦੀ captain ਦੇ ਨਾਲ ਬਹੁਤ ਮੁੱਦਿਆਂ ਤੇ ਪ੍ਰਨੀਤ kaur ਹੋਣਾਂ ਨੇ ਸਮਰਥਨ ਨਹੀਂ ਕੀਤਾ, ਪਰ congress ਨੇ ਸਸਪੈਂਡ ਕੀਤਾ ਕਿਉਂਕਿ bjp 'ਚ ਜਾਣਾ ਚਾਹੁੰਦੇ ਸੀ ਪ੍ਰਨੀਤ kaur. ਉਹਨਾਂ ਨੂੰ ਪਤਾ ਸੀ ਕਿ captain amrinder ਵੀ ਚਲੇ ਗਏ, congress ਦੀ ਉਹ ਸਥਿਤੀ ਹੈ ਨਹੀਂ। ਮਨਮੋਹਨ ਸਿੰਘ ਦੀ ਸਰਕਾਰ ਦੇ ਵਿੱਚ ਬੀਬੀ ਪ੍ਰਨੀਤ kaur ਵਿਦੇਸ਼ ਰਾਜ ਮੰਤਰੀ ਸੀ, ਲੇਕਿਨ ਛੱਡ ਗਏ congress. ਸੁਸ਼ੀਲ ਰਿੰਕੂ congress ਛੱਡ ਗਏ ਸੀ ਕਿਉਂਕਿ ਵਿਧਾਇਕ ਨਹੀਂ ਸੀ ਬਣੇ, ਪਹਿਲਾਂ ਕਾਉਂਸਲਰ ਸੀ, ਫਿਰ ਐਮਐਲਏ ਬਣੇ, ਐਤਕੀ ਐਮਐਲਏ ਨਹੀਂ ਬਣੇ, ਉਹਨਾਂ ਨੂੰ ਲੱਗਿਆ ਵੀ aam aadmi ਪਾਰਟੀ ਤਾਂ ਮੈਨੂੰ ਐਮਪੀ ਬਣਾ ਦੂ, ਉਹ ਵੀ ਛੱਡ ਗਏ। ਹੁਣ ਉਹ aam aadmi ਪਾਰਟੀ ਤੋਂ ਵੀ ਅੱਗੇ ਵੱਧ ਗਏ bjp 'ਚ ਵੀ, ਜੇ bjp ਦੀ ਸਰਕਾਰ ਆ ਗਈ ਕੇਂਦਰ 'ਚ ਤੇ ਮੈਂ ਮੰਤਰੀ ਬਣ ਜਾਊਂਗਾ। ਇਹ ਸੋਚ ਹੁੰਦੀ ਹੈ ਹਰੇਕ ਲੀਡਰ ਦੀ, ਐਮਪੀ ਦੀ। ਸੋ congress ਹੈ ਜਿਹੜੇ ਬਹੁਤ ਸਾਰੇ ਲੋਕ ਜਿਹੜੇ ਸਿਰਫ ਅਹੁਦਿਆਂ ਮਗਰ ਖੜੇ ਸੀ। ਹੁਣ ਜਦੋਂ captain amrinder ਸਿੰਘ ਨੂੰ ਅਸਤੀਫਾ ਦੇਣਾ ਪਿਆ, ਵਿਧਾਇਕਾਂ ਨੇ ਸਾਥ ਛੱਡਤਾ, captain amrinder ਨੇ ਆਪਣੀ ਪਾਰਟੀ ਬਣਾ ਲਈ congress ਚੋਂ ਅਸਤੀਫਾ ਦੇ ਕੇ। ਲਗਭਗ 9.5 ਸਾਲ captain amrinder ਮੁੱਖ ਮੰਤਰੀ ਸੀ। ਅਗਰ captain amrinder ਮੁੱਖ ਮੰਤਰੀ ਤੋਂ ਅਸਤੀਫਾ ਦੇ ਰਹੇ ਸੀ ਤੇ congress 'ਚ ਰਹਿੰਦੇ ਤੇ ਪਤਾ ਲੱਗਦਾ ਕਿ ਕਮਿਟਡ ਵਰਕਰ ਹੈ captain amrinder Singh, committed volunteer ਹੈ। ਲੇਕਿਨ ਨਹੀਂ, ਅਸਤੀਫਾ ਦਿੰਦੇ ਹੀ ਆਪਣੀ ਪਾਰਟੀ ਬਣਾ ਲਈ ਤੇ ਕਹਿੰਦੇ ਮੈਂ ਚੋਣ ਲੜੂੰਗਾ, ਤੇ congress ਨੇ ਸਾਡੇ ਪਰਿਵਾਰ ਦੇ ਨਾਲ ਇਨਸਾਫ ਨਹੀਂ ਕੀਤਾ, ਮੁੱਖ ਮੰਤਰੀ ਬਣਾਤਾ। ਪੁੱਤਰ ਨੂੰ ਚੋਣ ਲੜਾਈ ਪਟਿਆਲੇ ਤੋਂ captain amrinder ਨੇ ਨਹੀਂ ਜਿੱਤਿਆ, ਪਤਨੀ ਨੂੰ ਐਮਪੀ ਔਰ ਮੰਤਰੀ ਬਣਵਾਇਆ, ਖੁਦ ਪ੍ਰਧਾਨ ਵੀ ਰਹੇ, ਕਈ ਅਹੁਦਿਆਂ ਤੇ congress ਪਾਰਟੀ 'ਚ ਰਹੇ। ਇੱਕ ਵਾਰੀ ਅਸਤੀਫਾ ਦੇ ਕੇ ਵੀ ਚਲੇ ਗਏ ਸੀ, ਪਰ ਫੇਰ ਮੁੜ ਕੇ ਆਏ ਕਿਉਂਕਿ ਆਪਣੀ ਪਾਰਟੀ ਬਣਾਈ ਤੇ ਪੈਰ ਨਹੀਂ ਲੱਗੇ। ਸੋ ਹੁਣ ਵੀ ਜਿਹੜੀ congress ਦੀ ਅਸੀਂ ਸਥਿਤੀ ਦੇਖਦੇ ਹਾਂ, ਮੌਜੂਦਾ ਸਮੇਂ ਦੇ ਵਿੱਚ ਵੀ ਕਈ ਲੀਡਰ ਟਿਕਟਾਂ ਲਈ congress ਪਾਰਟੀ ਛੱਡ ਰਹੇ ਨੇ। ਜਦੋਂ ਉਹਨਾਂ ਨੂੰ ਲੱਗਦਾ ਕਿ ਸਾਡੀ ਟਿਕਟ ਕੱਟੀ ਜਾਊਗੀ ਤੇ ਉਹ ਪਾਰਟੀ ਛੱਡ ਦਿੰਦੇ ਨੇ। ਜਲੰਧਰ ਦੀ ਉਦਾਹਰਨ ਸਾਡੇ ਸਾਹਮਣੇ ਹੈ। ਲੁਧਿਆਣੇ 'ਚ ਲੱਗਦਾ ਸੀ ਰਵਨੀਤ ਬਿੱਟੂ ਨੂੰ ਵੀ ਟਿਕਟ ਨਾ ਕੱਟੀ ਜਾਵੇ, ਉਹ ਵੀ ਪਾਰਟੀ ਬਦਲ ਗਏ। ਸੋ congress ਪਾਰਟੀ ਦਾ ਅਗਰ ਨੁਕਸਾਨ ਕੀਤਾ, ਅੱਜ ਡੋਬਣ ਵਾਲੀ ਸਥਿਤੀ congress ਪਾਰਟੀ ਦੀ ਬਣੀ ਹੈ, ਟਿਕਟਾਂ ਦੀ ਚਾਹਤ ਬਹੁਤ ਵੱਡਾ ਇਹਦੇ ਪਿੱਛੇ ਕਾਰਨ ਹੈ। ਇਹਨੂੰ ਜੋ ਮਰਜ਼ੀ ਕਹਿ ਲਈਏ, ਟਿਕਟਾਂ ਦੀ ਲੋਭ ਕਹਿ ਲਈਏ, ਅਹੁਦੇ ਦੀ ਲੋਭ ਕਹਿ ਲਈਏ, ਇਹ ਇੱਕ ਵੱਡਾ ਕਾਰਨ ਹੈ ਜਿਹਦੇ ਨਾਲ congress ਪਾਰਟੀ punjab ਦੇ ਵਿੱਚ ਡੁੱਬ ਰਹੀ ਹੈ ਔਰ ਸੰਗਠਨ 'ਚ ਇੰਨੀ ਤਾਕਤ ਨਹੀਂ। ਹੁਣ ਪਟਿਆਲਾ ਦੇਖ ਲਓ, ਪਟਿਆਲਾ ਦੇ ਵਿੱਚ ਅਗਰ ਟਿਕਟ ਨਹੀਂ ਮਿਲੀ ਕਈ ਸਥਾਨਕ ਲੀਡਰਾਂ ਨੂੰ ਉਂਝ ਤਾਂ ਜਿਹੜਾ congress ਦਾ ਸੰਗਠਨ ਹੈ ਉਹ ਨਿਰਪੱਖ ਸੰਗਠਨ ਨਹੀਂ ਹੈ। ਬਣਦਾ ਤਾਂ ਇਹ ਸੀ ਕਿ ਅਗਰ ਪ੍ਰਨੀਤ kaur ਛੱਡ ਕੇ ਚਲੇ ਗਏ ਨੇ ਤੇ congress ਦਾ ਜਿਹੜਾ ਵਲੰਟੀਅਰ ਹੈ, ਵਰਕਰ ਹੈ, ਜਿਹੜਾ ਇੰਨੇ ਇੰਨੇ ਸਾਲਾਂ ਤੋਂ congress ਪਾਰਟੀ 'ਚ ਮਿਹਨਤ ਕਰਦਾ ਹੈ, ਉਹਦੇ ਚੋਂ ਕਿਸੇ ਨੂੰ ਪਾਰਟੀ ਵੱਡਾ ਕਰਦੀ ਤੇ ਉਮੀਦਵਾਰ ਬਣਾਉਂਦੀ। ਲੇਕਿਨ ਟਿਕਟ ਦਿੱਤੀ ਕਿਉਂਕਿ ਰਾਹੁਲ ਗਾਂਧੀ ਦੀ ਪਸੰਦ ਸੀ ਡਾਕਟਰ ਗਾਂਧੀ, ਉਹਨਾਂ ਨੂੰ ਦਿੱਤੀ। ਡਾਕਟਰ ਗਾਂਧੀ ਨਾਲ ਇਤਰਾਜ਼ ਕੋਈ ਨਹੀਂ, ਸਤਿਕਾਰਯੋਗ ਨੇ, ਬੜੇ ਸਿਆਣੇ ਨੇ, ਇੱਕ ਵਾਰ ਐਮਪੀ ਰਹੇ ਨੇ, ਇੱਕ ਵਾਰ ਹਾਰੇ ਨੇ, ਪਰ ਅਗਰ ਉਹਨਾਂ ਨੇ ਚੋਣ ਲੜਨੀ ਸੀ ਤੇ congress ਪਾਰਟੀ ਨੂੰ ਉਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਾਉਣ ਦਾ ਤਰੀਕਾ ਠੀਕ ਨਹੀਂ ਸੀ। ਅਚਾਨਕ ਹੀ ਡਾਕਟਰ ਗਾਂਧੀ ਨੂੰ ਸ਼ਾਮਲ ਕਰਾ ਕੇ, ਔਰ ਸਥਾਨਕ ਲੀਡਰਾਂ ਨੂੰ ਪਤਾ ਹੀ ਉਦੋਂ ਲੱਗਦਾ ਜਦੋਂ delhi 'ਚ ਪ੍ਰੈਸ ਕਾਨਫਰੰਸ ਹੁੰਦੀ ਹੈ। bjp 'ਚ ਵੀ ਇਹੀ ਹੁੰਦਾ ਹੈ। congress punjab 'ਚ bjp ਦੇ ਪ੍ਰਧਾਨ ਨੂੰ ਨਹੀਂ ਪਤਾ ਹੁੰਦਾ ਕਈ ਵਾਰ ਕਿ ਕਿਹੜੇ ਲੀਡਰ ਨੇ ਸ਼ਾਮਲ ਹੋਣਾ ਹੈ। ਰਵਨੀਤ ਬਿੱਟੂ ਦੇ ਨਾਲਦਿਆਂ ਨੂੰ ਨਹੀਂ ਸੀ ਪਤਾ, bjp ਦੇ ਲੀਡਰਾਂ ਨੂੰ ਨਹੀਂ ਸੀ ਪਤਾ ਕਿ ਰਵਨੀਤ ਬਿੱਟੂ ਅੱਜ ਸ਼ਾਮਲ ਹੋ ਰਹੇ ਨੇ। ਸੋ ਜਦੋਂ ਹਾਈ ਕਮਾਂਡ ਕਲਚਰ ਇੰਨਾ ਜ਼ਿਆਦਾ ਹਾਵੀ ਹੋ ਜਾਂਦਾ ਹੈ, ਵਰਕਰ ਨੂੰ, ਲੀਡਰਾਂ ਨੂੰ ਲੱਗਦਾ ਹੈ ਕਿ ਸਾਡੀ ਪੁੱਛ ਨਹੀਂ। ਸੋ ਪਟਿਆਲੇ 'ਚ ਅਗਰ ਡਾਕਟਰ ਧਰਮਵੀਰ ਗਾਂਧੀ ਦੀ ਸ਼ਮੂਲੀਅਤ ਸੰਗਠਨ punjab ਵਾਲੇ ਜ਼ਰੀਏ ਕਰਾਈ ਜਾਂਦੀ, ਸਥਾਨਕ ਲੀਡਰ ਸਾਰੇ ਡਾਕਟਰ ਧਰਮਵੀਰ ਗਾਂਧੀ ਨੂੰ ਨਾਲ ਲੈ ਕੇ delhi ਪਹੁੰਚਦੇ ਕਾਫਲੇ ਦੇ ਰੂਪ ਦੇ ਵਿੱਚ, ਤੇ ਪਤਾ ਲੱਗਦਾ ਹੈ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਸਾਰਿਆਂ ਨੂੰ ਇਹ ਲੱਗਦਾ ਕਿ ਅਸੀਂ ਡਾਕਟਰ ਧਰਮਵੀਰ ਗਾਂਧੀ ਨੂੰ ਸ਼ਾਮਲ ਕਰਾ ਰਹੇ ਹਾਂ, ਨਾ ਕਿ ਡਾਕਟਰ ਧਰਮਵੀਰ ਗਾਂਧੀ ਪੈਰਾਸ਼ੂਟ ਦੇ ਜ਼ਰੀਏ ਆਏ ਨੇ। ਉਹ ਜ਼ਿਆਦਾ ਵਧੀਆ ਤਰੀਕਾ ਸੀ। ਸੋ ਇਹ ਤਰੀਕਾਕਾਰ ਹੈ ਜਿਹੜਾ, ਇਹਦੇ ਕਰਕੇ ਵੀ ਬਗਾਵਤ ਕਿੰਨੇ ਲੀਡਰਾਂ ਦੇ ਵਿੱਚ ਹੋਈ ਹੈ। ਸੋ ਸੰਗਠਨ ਦੇ ਵਿੱਚ ਏਕਤਾ, ਅਨੁਸ਼ਾਸਨ ਦੀ ਭਾਵਨਾ ਪੈਦਾ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਕੱਲਾ ਅਨੁਸ਼ਾਸਨ ਇਹ ਨਹੀਂ ਹੁੰਦਾ ਕਿ ਅਸੀਂ ਕਾਰਨ ਦੱਸੋ ਨੋਟਿਸ ਭੇਜ ਦਈਏ, ਸਸਪੈਂਡ ਕਰ ਦਈਏ, ਪਾਰਟੀ ਚੋਂ ਕੱਢ ਦਈਏ। ਸੋ ਰਾਜਾ ਵੜਿੰਗ ਲਗਾਤਾਰ congress ਪਾਰਟੀ ਦੇ ਅਨੁਸ਼ਾਸਨ ਦੀਆਂ ਵੀ ਗੱਲਾਂ ਕਰਦੇ ਰਹੇ ਨੇ ਪਿਛਲੇ ਸਮਿਆਂ ਦੇ ਵਿੱਚ। ਅਸੀਂ ਦੇਖ ਲਿਆ congress ਦਾ ਅਨੁਸ਼ਾਸਨ। ਗੁਰਪ੍ਰੀਤ ਜੀਪੀ ਦੇ ਭਰਾ ਦੇ ਸਾਹਮਣੇ ਹੀ ਕੈਂਡੀਡੇਟ ਆ ਗਿਆ, ਨਵਤੇਜ ਚੀਮਾ ਸੁਲਤਾਨਪੁਰ ਲੋਧੀ ਵਾਲਾ, ਉਹਦੇ ਸਾਹਮਣੇ ਹੀ congress ਦਾ ਕੈਂਡੀਡੇਟ ਆ ਗਿਆ ਤੇ congress ਦਾ ਅਨੁਸ਼ਾਸਨ ਬੋਲਿਆ ਹੀ ਨਹੀਂ, ਚੁੱਪ ਕਰਕੇ ਬੈਠਾ ਰਿਹਾ, ਕਿਉਂਕਿ ਜਿਹੜਾ congress ਦਾ ਅਨੁਸ਼ਾਸਨ ਹੈ ਉਹ ਦਿੱਲੀਓਂ ਚੱਲਦਾ ਹੈ। punjab 'ਚ ਕਿਸੇ ਦੀ ਹਿੰਮਤ ਨਹੀਂ ਕਿ ਉਹ congress ਦੇ ਅਨੁਸ਼ਾਸਨ ਦੀ ਕਿਸੇ ਨੂੰ ਮਿਸਾਲ ਦੇ ਦੇ। ਭਾਵੇਂ ਹੁਣ ਦਵਿੰਦਰ ਯਾਦਵ ਜਾਂ ਰਾਜਾ ਵੜਿੰਗ ਹੋਣੀ ਅਨੁਸ਼ਾਸਨੀ ਕਾਰਵਾਈਆਂ ਕਰਨ ਲੱਗੇ ਨੇ, ਪਰ ਕੀਤੀਆਂ ਉਹਨਾਂ ਤੇ ਜਾਂਦੀਆਂ ਨੇ ਜਿਨ੍ਹਾਂ ਦੀ delhi ਤੱਕ ਪਹੁੰਚ ਨਹੀਂ। ਜਿਨ੍ਹਾਂ ਦੀ delhi ਤੱਕ ਪਹੁੰਚ ਹੈ ਉਹਨਾਂ ਦੀ ਚਿੱਠੀ ਤੇ ਹੀ ਗੁਜ਼ਾਰਾ ਨਹੀਂ ਹੁੰਦਾ। navjot sidhu ਬਾਰੇ ਵੀ ਚਿੱਠੀਆਂ ਅਨੁਸ਼ਾਸਨ ਵਾਲੀਆਂ ਭੇਜ ਕੇ ਦੇਖ ਲੀਆਂ, ਉਹ delhi ਵਾਲਿਆਂ ਨੇ ਖੋਲੀਆਂ ਹੀ ਨਹੀਂ meeting 'ਚ। ਤੇ ਕੱਲ ਮੈਂ ਸੁਣ ਰਿਹਾ ਸੀ ਰਾਜਾ ਵੜਿੰਗ ਉਹਨਾਂ ਦਾ, ਭਾਵੇਂ ਦਵਿੰਦਰ ਯਾਦਵ, ਰਾਜਾ ਵੜਿੰਗ ਜਾਂ punjab ਵਾਲੇ ਲੀਡਰ ਕਹਿੰਦੇ navjot Singh sidhu ਵੱਖਰੀਆਂ ਮੀਟਿੰਗਾਂ ਕਰ ਰਿਹਾ, ਵਰਕਰ ਮੀਟਿੰਗਾਂ ਕਰ ਰਿਹਾ, ਰੈਲੀਆਂ ਕਰ ਰਹੀਆਂ, sidhu ਨੂੰ ਪਾਰਟੀ ਚੋਂ ਕੱਢ ਦਿਓ, sidhu ਨੂੰ ਮੀਟਿੰਗਾਂ ਨਹੀਂ ਕਰਨੀਆਂ ਚਾਹੀਦੀਆਂ। ਤੇ ਜਦੋਂ punjab ਦੇ ਜਿਹੜੇ ਇਹਨਾਂ ਦੇ ਜਨਰਲ ਸਕੱਤਰ ਨੇ ਪਾਰਟੀ ਦੇ, congress ਦੇ, ਉਹਨਾਂ ਨੇ ਰੋਕਤਾ navjot Singh sidhu ਨੂੰ ਵੀ ਤੁਸੀਂ ਰੈਲੀਆਂ ਨਾ ਕਰੋ, ਮੀਟਿੰਗਾਂ ਨਾ ਕਰੋ, ਅਗਲਾ ਆਪਣੇ ਪਰਿਵਾਰ ਦੀ ਸਥਿਤੀ ਦੇਖ ਕੇ ਕਮੈਂਟਰੀ ਕਰਨ ਚਲਾ ਗਿਆ। ਤੇ ਕੱਲ ਰਾਜਾ ਵੜਿੰਗ ਪਟਿਆਲੇ 'ਚ ਬਿਆਨ ਦਿੰਦੇ ਨੇ ਕਿ navjot Singh sidhu ਨੂੰ ਪ੍ਰਚਾਰ ਕਰਨਾ ਚਾਹੀਦਾ, ਮੈਨੂੰ ਭਰੋਸਾ ਹੈ ਉਹ ਫੈਸਲਾ ਕਰਨਗੇ, ਮੈਨੂੰ ਉਮੀਦ ਹੈ ਕਿ congress ਪਾਰਟੀ ਲਈ ਚੰਗਾ ਕਰਨਗੇ। ਸੋ ਹੁਣ congress ਪਾਰਟੀ ਚਾਹੁੰਦੀ ਹੈ, congress ਪਾਰਟੀ ਦੇ ਕਈ ਜਿਹੜੇ ਕੈਂਡੀਡੇਟ ਨੇ ਐਮਪੀ ਦੇ, ਉਹ ਫੋਨ ਕਰਦੇ ਨੇ navjot sidhu ਨੂੰ, navjot sidhu ਦੇ ਸਾਥੀਆਂ ਨੂੰ ਵੀ ਆਓ ਜੀ, ਮੀਟਿੰਗਾਂ ਕਰੋ, ਰੈਲੀਆਂ ਕਰੋ, ਪ੍ਰਚਾਰ ਕਰੋ। ਸੋ ਇਹਦਾ ਮਤਲਬ ਹੈ ਕਿ ਸੰਗਠਨ ਦਾ ਹਿੱਤ congress 'ਚ ਘੱਟ, ਕਿਸੇ ਦੀ ਨਿੱਜੀ ਚੜ੍ਹਤ ਤੋਂ ਵੀ ਜਿਹੜੇ congress ਦੇ ਲੀਡਰ ਨੇ ਘਬਰਾ ਜਾਂਦੇ ਨੇ। ਮੈਂ ਤਾਂ ਕਈ ਵਾਰੀ ਕਿਹਾ ਕਿ ਅੰਮ੍ਰਿਤਾ ਵੜਿੰਗ ਬਠਿੰਡੇ ਤੋਂ ਚੰਗੇ ਕੈਂਡੀਡੇਟ ਸੀ। ਰਾਜਾ ਵੜਿੰਗ ਭਾਵੇਂ ਕਹਿਣ ਕਿ ਮੈਂ ਪਾਰਟੀ ਪ੍ਰਧਾਨ ਸੀ, ਜੇ ਮੈਂ ਟਿਕਟ ਚਾਹੁੰਦਾ ਤੇ ਪ੍ਰਧਾਨ ਦੀ ਟਿਕਟ ਨਹੀਂ congress ਪਾਰਟੀ ਕੱਟਦੀ ਹੁੰਦੀ, ਪਰ ਹਕੀਕਤ ਇਹ ਹੈ ਕਿ ਹਾਈ ਕਮਾਂਡ ਨੇ ਟਿਕਟ ਨਹੀਂ ਦਿੱਤੀ, ਕਿਉਂਕਿ ਹਾਈ ਕਮਾਂਡ ਕੋਲੇ ਕੋਈ ਇਸ ਤਰ੍ਹਾਂ ਦਾ ਮਕੈਨਿਜ਼ਮ ਹੀ ਨਹੀਂ ਹੈ ਕਿ ਉਹ ਜ਼ਮੀਨੀ ਰਿਪੋਰਟਾਂ ਹਾਸਲ ਕਰ ਲੇ ਕਿ ਜ਼ਮੀਨ ਤੇ ਹੈ ਕੀ congress. ਅਗਰ congress ਹਾਈ ਕਮਾਂਡ ਕੋਲੇ punjab ਦੀਆਂ ਸੱਚੀਆਂ ਜ਼ਮੀਨੀ ਰਿਪੋਰਟਾਂ ਹੁੰਦੀਆਂ ਤੇ captain amrinder Singh ਦੇ ਪਾਰਟੀ ਛੱਡਣ ਤੋਂ ਬਾਅਦ navjot Singh sidhu ਨੂੰ ਮੁੱਖ ਮੰਤਰੀ ਬਣਾਇਆ ਹੋਣਾ ਸੀ। ਹਾਂ, ਚਰਨਜੀਤ ਚੰਨੀ ਦਾ ਮੁੱਖ ਮੰਤਰੀ ਬਣਨਾ ਮੈਂ ਉਹਦਾ ਵਿਰੋਧ ਨਹੀਂ ਕਰਦਾ, ਚਰਨਜੀਤ ਚੰਨੀ ਵੀ ਲਗਾਤਾਰ congress ਪਾਰਟੀ ਦੇ ਵਫਾਦਾਰ ਆਗੂ ਰਹੇ ਨੇ, ਪਰ ਅਚਾਨਕ ਕਿਸੇ ਨੂੰ ਮੁੱਖ ਮੰਤਰੀ ਬਣਾ ਦੇਣਾ ਇਹ ਕਦੇ ਵੀ ਸਿਹਤਮੰਦ ਤਜਰਬਾ ਨਹੀਂ ਹੁੰਦਾ ਜਦ ਤੱਕ ਉਸ ਵਿਅਕਤੀ ਨੇ ਉਸ ਅਹੁਦੇ ਦੇ ਲਈ ਸੰਘਰਸ਼ ਨਾ ਕੀਤਾ ਹੋਵੇ। ਸੋ ਕੁੱਲ ਮਿਲਾ ਕੇ ਹਰਜੋਤ ਜੀ, ਜੇ ਮੈਂ ਇਸ ਗੱਲ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂ ਤੇ ਬਹੁਤ ਸਾਰੇ congress ਪਾਰਟੀ ਦੇ ਜਿਹੜੇ ਲੀਡਰ ਨੇ, ਭਾਵੇਂ ਸੰਗਠਨ ਦੀ ਖਾਮੀ ਕਹਿ ਲਓ, congress ਦੀ ਟਰਾਂਸਪੇਰੈਂਸੀ ਦੀ ਖਾਮੀ ਕਹਿ ਲਓ, ਭਾਵੇਂ ਕੁਝ ਲੀਡਰਾਂ ਦੇ ਨਿੱਜੀ ਹਿੱਤ ਕਹਿ ਲਓ, ਕਿਉਂਕਿ ਉਸ ਤਰ੍ਹਾਂ ਦੀ ਭਾਵਨਾ ਹੀ congress ਦੇ ਵਿੱਚ ਪੈਦਾ ਨਹੀਂ ਕੀਤੀ ਜਾ ਰਹੀ ਕਿ ਟਿਕਟ ਸਾਡੇ ਲਈ ਪ੍ਰਾਇਓਰਟੀ ਨਹੀਂ ਹੈ, ਸਾਡੇ ਲਈ congress ਅਤੇ ਮੁਲਕ ਪ੍ਰਾਇਓਰਟੀ ਹੈ। ਉੱਦਾਂ ਸਾਰੇ ਦੇਸ਼ ਭਗਤ ਹੈ, ਦੇਸ਼ ਵਿਰੋਧੀ ਕੋਈ ਨਹੀਂ, ਪਰ ਟਿਕਟ ਦੀ ਜਦੋਂ ਵਾਰੀ ਆਉਂਦੀ ਹੈ ਤੇ ਉਹਨਾਂ ਨੂੰ ਲੱਗਦਾ ਸਾਡੇ ਤੋਂ ਵੱਡਾ ਟਿਕਟ ਦਾ ਦਾਅਵੇਦਾਰ ਹੀ ਕੋਈ ਨਹੀਂ। ਹੁਣ ਵੀ ਲੁਧਿਆਣੇ ਦੀ ਟਿਕਟ ਲੈ ਲਓ, ਅੜੇ ਪਏ ਨੇ ਗੁੱਟ। ਇੱਕ ਗੁੱਟ ਕਹਿੰਦਾ ਦੂਜੇ ਨੂੰ ਮਿਲ ਗਈ ਅਸੀਂ ਨਹੀਂ ਨਾਲ ਚੱਲਣਾ, ਦੂਜਾ ਕਹਿੰਦਾ ਜੇ ਪਹਿਲੇ ਨੂੰ ਮਿਲ ਗਈ ਅਸੀਂ ਨਹੀਂ ਨਾਲ ਚੱਲਣਾ। ਸੋ ਸਥਿਤੀ ਇਹ ਹੋ ਗਈ ਕਿ ਜੇ ਇੱਕ ਨੂੰ ਟਿਕਟ ਮਿਲ ਗਈ ਤੇ ਬਾਗੀ ਆ ਜਾਣੇ ਨੇ। ਔਰ ਤੁਸੀਂ ਵੇਖੋ ਜਿਹੜੇ ਲੁਧਿਆਣੇ ਤੋਂ ਕਮਲਜੀਤ ਬਰਾੜ ਨੇ, ਦਰਸ਼ਨ ਸਿੰਘ ਬਰਾੜ ਦੇ ਪੁੱਤਰ ਸਾਬਕਾ ਮੰਤਰੀ ਦੇ, ਉਹ ਕਹਿੰਦੇ ਮੈਂ ਆਜ਼ਾਦ ਖੜੂੰਗਾ ਲੁਧਿਆਣੇ ਤੋਂ। ਔਰ ਕਮਲਜੀਤ ਬਰਾੜ ਜਗਰਾਉਂ, ਮੁੱਲਾਂਪੁਰ, ਦਾਖਾ, ਗਿੱਲ ਹਲਕੇ ਦੇ ਵਿੱਚ ਉਹਨਾਂ ਦਾ ਚੰਗਾ ਆਧਾਰ ਹੈ। ਦਰਸ਼ਨ ਸਿੰਘ ਬਰਾੜ ਜਗਰਾਉਂ ਤੋਂ ਐਮਐਲਏ ਵੀ ਰਹੇ ਆ ਜਦੋਂ ਹਲਕਾ ਰਿਜ਼ਰਵ ਨਹੀਂ ਸੀ। ਸੋ ਇਸ ਕਰਕੇ ਦਰਸ਼ਨ ਸਿੰਘ ਬਰਾੜ ਦਾ ਪੁੱਤਰ ਕਮਲਜੀਤ ਬਰਾੜ ਅਗਰ ਲੁਧਿਆਣੇ ਤੋਂ ਆਜ਼ਾਦ ਖੜਦਾ ਤੇ ਰਾਜਾ ਵੜਿੰਗ ਉਹਨਾਂ ਨੇ ਉਹਨੂੰ ਪਾਰਟੀ ਚੋਂ ਕੱਢਿਆ ਸੀ ਕਿ ਇਹ ਪਾਰਟੀ ਵਿਰੋਧੀ ਗਤੀਵਿਧੀਆਂ ਕਰਦਾ ਹੈ। ਤੇ ਕਮਲਜੀਤ ਬਰਾੜ ਰਾਜਾ ਵੜਿੰਗ ਉਹਨਾਂ ਬਾਰੇ ਕਿੰਨੇ ਖੁਲਾਸੇ ਪਿਛਲੇ ਸਮਿਆਂ 'ਚ ਕਰਦਾ ਰਿਹਾ। congress ਪਾਰਟੀ ਨੇ ਕਦੇ ਵੀ ਇਹਨਾਂ ਦੋਨਾਂ ਲੀਡਰਾਂ ਨੂੰ ਇਕੱਠੇ ਬਿਠਾ ਕੇ ਗੱਲ ਨਹੀਂ ਸੁਣੀ। ਨਾ ਰਾਹੁਲ ਗਾਂਧੀ ਨੇ ਰਾਜਾ ਵੜਿੰਗ ਤੇ ਕਮਲਜੀਤ ਬਰਾੜ ਨੂੰ ਸੱਦਿਆ ਤੇ ਨਾ ਕਦੀ ਪ੍ਰਭਾਰੀ ਨੇ ਦੋਵਾਂ ਲੀਡਰਾਂ ਨੂੰ ਇਕੱਠੇ ਬਿਠਾ ਕੇ ਗੱਲ ਸੁਣੀ ਹੋਣੀ ਹੈ। ਇਹੀ ਸੰਗਠਨ ਦੀ ਕਮੀ ਹੈ, congress ਡੁੱਬਦੀ ਹੈ ਤੇ ਇਸੇ ਕਰਕੇ ਡੁੱਬਦੀ ਹੈ।
ਸੋ ਕਿਸ਼ਤੀ 'ਚ ਇੱਕ ਗਲੀ ਹੋ ਜੇ ਤੇ ਉਹਦਾ ਇਲਾਜ ਨਹੀਂ ਕੀਤਾ ਜਾਂਦਾ, ਬਲਕਿ ਇਹ ਦਾਅਵੇ ਕੀਤੇ ਜਾਂਦੇ ਨੇ ਵੀ ਇੱਕ ਗਲੀ ਨਾਲ ਸਾਡਾ ਕੁਝ ਨਹੀਂ ਵਿਗੜਦਾ। ਹੁਣ ਵੀ ਮੈਂ congress ਦੇ ਬਹੁਤ ਸਾਰੇ ਲੀਡਰ ਸੁਣਦਾ, ਉਹ ਕਹਿੰਦੇ ਜਿਹੜਾ ਮਰਜ਼ੀ congress ਛੱਡ ਦੇ, ਜਿਹਨੇ ਜਾਣਾ ਚਲੇ ਜਾਓ। ਰਾਹੁਲ ਗਾਂਧੀ ਵੀ ਕਹਿੰਦਾ ਸੀ ਇੱਕ ਵਾਰ ਕਿ ਜਿਸਨੇ congress ਛੋੜਨੀ ਹੈ ਛੋੜ ਦੇ, ਹਮੇਂ ਕੋਈ ਫਰਕ ਨਹੀਂ ਪੜਤਾ। ਫਰਕ ਪੈਂਦਾ, ਬੂੰਦ ਬੂੰਦ ਘੜਾ ਭਰਦਾ। ਪੁਰਾਣੀਆਂ ਕਹਾਵਤਾਂ ਤਜਰਬਿਆਂ ਦੇ ਨਾਲ ਬਣੀਆਂ ਨੇ, ਉਹ ਮੋਬਾਈਲ ਦੀ ਕੈਲਕੂਲੇਸ਼ਨ ਦੇ ਨਾਲ ਨਿਕਲੀਆਂ ਜਾਂ WhatsApp ਤੇ ਬਣੀਆਂ ਕਹਾਵਤਾਂ ਨਹੀਂ ਹੈ। ਇਸ ਕਰਕੇ ਇਹ ਕਮਜ਼ੋਰੀਆਂ ਨੇ ਜਿਹਦੇ ਕਰਕੇ congress ਲਗਾਤਾਰ ਡੁੱਬਦੀ ਜਾ ਰਹੀ ਹੈ। ਔਰ ਜੇ ਅਸੀਂ ਟ੍ਰੈਂਡ ਦੇਖੀਏ, ਯੂਪੀ ਤੇ ਬਿਹਾਰ 'ਚ congress ਹਿਲਦੀ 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 ਅੱਜ ਇਹਨਾਂ ਸਥਿਤੀਆਂ ਤੇ ਆ ਗਈ ਕਿ ਬਿਹਾਰ 'ਚ ਇੱਕ ਵੀ ਐਮਪੀ congress ਪਾਰਟੀ ਦਾ ਨਹੀਂ ਹੈ 40 ਸੀਟਾਂ ਤੋਂ। ਯੂਪੀ ਦੇ ਵਿੱਚ ਇੱਕ ਅੱਧਾ ਐਮਪੀ congress ਪਾਰਟੀ ਦਾ, ਬੀਬੀ ਸੋਨੀਆ ਗਾਂਧੀ ਸੀਗੇ ਰਾਏਬਰੇਲੀ ਤੋਂ। ਇਹ ਇਸੇ ਕਰਕੇ ਕਿ ਇੱਕ ਵਾਰੀ ਜਦੋਂ ਕੋਈ ਪਾਰਟੀ ਸੱਤਾ ਤੋਂ ਬਾਹਰ ਹੋ ਜਾਂਦੀ ਹੈ ਤੇ ਫਿਰ ਜਿਹੜਾ ਸੰਗਠਨ ਹੈ, ਕਿਉਂਕਿ ਪਾਰਟੀਆਂ ਸਿਆਸੀ ਨੇ, ਸਿਰਫ ਸਮਾਜਿਕ ਪਾਰਟੀਆਂ ਨਹੀਂ ਹੈ, ਸਿਆਸੀ ਪਾਰਟੀਆਂ ਦਾ ਸੱਤਾ ਤੋਂ ਬਾਹਰ ਹੋ ਕੇ ਸੰਗਠਨ ਨੂੰ ਤਕੜਾ ਨਾ ਕਰਨਾ, ਲੋਕਾਂ ਨੂੰ ਨਾਲ ਲੈ ਕੇ ਨਾ ਚੱਲਣਾ, ਮਨਮਰਜ਼ੀ ਦੇ ਫੈਸਲੇ ਕਰਨਾ, ਫਿਰ ਉਹ ਸੰਗਠਨ ਨੂੰ ਵੀ ਕਮਜ਼ੋਰ ਕਰ ਦਿੰਦਾ। ਔਰ ਜਦੋਂ ਸੰਗਠਨ ਕਮਜ਼ੋਰ ਹੁੰਦੇ ਨੇ ਤੇ ਫਿਰ ਸਮਾਜਿਕ ਅੰਦੋਲਨ ਨਹੀਂ ਹੁੰਦੇ, ਲੋਕਾਂ ਨੂੰ ਭਰੋਸਾ ਨਹੀਂ ਹੁੰਦਾ। ਉਹੀ ਸਥਿਤੀ ਅੱਜ congress ਦੀ ਹੈ। 22 ਦੀਆਂ ਚੋਣਾਂ congress ਪਾਰਟੀ ਹਾਰੀ ਹੈ। ਹੁਣ ਸ਼੍ਰੋਮਣੀ ਅਕਾਲੀ ਦਲ ਪਹਿਲਾਂ 17 ਚ ਹਾਰਿਆ ਸੀ, 17 ਤੋਂ ਬਾਅਦ 22 ਚ ਵੋਟ ਪਰਸੈਂਟੇਜ ਹੋਰ ਘਟ ਗਈ, 22.5% ਤੇ ਆ ਗਿਆ। 17 18 ਐਮਐਲਏਆਂ ਤੋਂ, ਜਿੰਨੇ ਵੀ ਸੀ 17 ਚ, 15 16 17 18 ਐਮਐਲਏਆਂ ਤੋਂ 3 ਤੇ ਆ ਗਿਆ 22 ਚ। ਔਰ ਜ਼ਿਮਨੀ ਚੋਣ ਜਿਹੜੀ ਸੰਗਰੂਰ ਦੀ ਹੋਈ ਸੀ, 6.5% ਵੋਟ ਪਰਸੈਂਟੇਜ, 6.5% ਸ਼੍ਰੋਮਣੀ ਅਕਾਲੀ ਦਲ ਦੀ। ਭਾਵੇਂ ਜਲੰਧਰ ਵਾਲੀ ਜ਼ਿਮਨੀ ਚੋਣ ਚ ਦੁਬਾਰਾ 18% ਆ ਗਈ, ਪਰ ਅਗਰ ਇਹਨਾਂ 24 ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੀ ਵਾਪਸ 25-26% ਤੇ ਨਾ ਆਇਆ, ਅਗਰ 18% ਤੋਂ ਵੀ ਘਟ ਗਿਆ, ਤੇ ਸ਼੍ਰੋਮਣੀ ਅਕਾਲੀ ਦਲ ਦਾ ਰਿਵਾਈਵਲ ਵੀ ਪੰਜਾਬ ਦੇ ਵਿੱਚ ਬੜਾ ਔਖਾ ਹੋ ਜਾਣਾ। ਇਸੇ ਤਰ੍ਹਾਂ congress ਹੈ, ਅਗਰ ਲਗਾਤਾਰ ਦੂਜੀ ਚੋਣ congress 24 ਦੀ ਬੁਰੀ ਤਰ੍ਹਾਂ ਹਾਰ ਗਈ ਤੇ ਫਿਰ ਇਸ ਤੋਂ ਬਾਅਦ 27 ਤੋਂ ਪਹਿਲਾਂ ਕੋਈ ਮੈਚ ਨਹੀਂ। 27 ਲਈ ਵੀ ਬਹੁਤ ਵੱਡੀ ਚੁਣੌਤੀ congress ਲਈ ਬਣ ਜਾਣੀ ਹੈ। ਇਸੇ ਕਰਕੇ ਸੰਗਠਨ ਦੀ ਅਹਿਮੀਅਤ ਹੈ ਔਰ ਲੀਡਰ ਲਾਲਚ, ਲੋਭ, ਅਹੁਦੇ ਛੱਡ ਕੇ ਸੰਗਠਨ 'ਚ ਕੰਮ ਕਰਨ ਔਰ congress ਦਾ ਸੰਗਠਨ delhi ਵਾਲਾ ਵੀ, punjab ਵਾਲਾ ਵੀ, ਸਾਰੇ ਲੀਡਰਾਂ ਦੀ ਇੱਜ਼ਤ ਕਰੇ। ਛੋਟੀਆਂ-ਮੋਟੀਆਂ ਗਲਤੀਆਂ ਘਰਾਂ 'ਚ ਵੀ ਹੁੰਦੀਆਂ ਨੇ, ਉਹਨਾਂ ਨੂੰ ਓਹਲੇ ਕਰਕੇ ਉਹਨਾਂ ਦੇ ਆਪਸ 'ਚ ਨਿਬੇੜੇ ਕਰਾਉਣੇ ਜ਼ਰੂਰੀ ਨੇ, ਨਾ ਕਿ ਗੁੱਟਬਾਜ਼ੀਆਂ ਬਣਾ ਕੇ। ਹੁਣ ਚਰਨਜੀਤ ਚੰਨੀ ਨੂੰ ਹਰਾਉਣ ਦੇ ਲਈ ਵੀ ਕਈ ਯਤਨ congress ਪਾਰਟੀ 'ਚ ਚੱਲ ਰਹੇ ਨੇ। ਕੁਝ ਵੱਡੇ ਲੀਡਰ ਨੇ, ਅੱਜ ਤੱਕ ਮੈਨੂੰ ਚਰਨਜੀਤ ਚੰਨੀ ਦਾ ਪ੍ਰਚਾਰ ਕਰਦੇ ਨਜ਼ਰ ਨਹੀਂ ਆਏ। ਕੁਝ ਵੱਡੇ ਲੀਡਰ ਅੱਜ ਤੱਕ ਚਰਨਜੀਤ ਚੰਨੀ ਨਾਲ ਨਜ਼ਰ ਨਹੀਂ ਆਏ।
ਸੋ ਕੁਝ ਲੀਡਰ ਚਾਹੁੰਦੇ ਨੇ ਚਰਨਜੀਤ ਚੰਨੀ ਨਾ ਜਿੱਤੇ। ਟਿਕਟ ਦੇ ਵੀ ਉਹਨੂੰ ਟਿਕਟ ਦਿਵਾਉਣ ਦੇ ਲਈ ਵੀ ਬੜੇ ਰੋੜੇ ਕਈ ਲੀਡਰਾਂ ਨੇ ਅਟਕਾਏ ਆ। ਸਾਰਿਆਂ ਨੂੰ ਪਤਾ ਹੈ ਚਰਨਜੀਤ ਚੰਨੀ ਦਾ ਆਪਣਾ ਜਿਗਰਾ ਸੀ, ਉਹ ਟਿਕਟ ਲੈ ਕੇ ਆਏ ਔਰ ਤਕੜੇ ਲੀਡਰ ਨੇ ਹੁਣ ਵੀ ਚਰਨਜੀਤ ਚੰਨੀ। ਐਡੀ ਛੇਤੀ ਚਰਨਜੀਤ ਚੰਨੀ ਜਿਸ ਤਰ੍ਹਾਂ ਦੀ ਪਕੜ ਬਣਾਈ ਹੈ, ਭਾਵੇਂ ਉਹ ਮੁੱਖ ਮੰਤਰੀ ਵਕਤ ਤੋਂ ਪਹਿਲਾਂ ਬਣਾਏ ਗਏ congress ਵੱਲੋਂ, ਪਰ ਚਰਨਜੀਤ ਚੰਨੀ ਨੇ ਜਿੰਨੀ ਪੜ੍ਹਾਈ ਹਾਸਲ ਕੀਤੀ ਹੈ, ਜਿੰਨਾ ਲੋਕਾਂ 'ਚ ਵਿਚਰੇ, ਕੌਂਸਲਰ ਤੋਂ ਉੱਭਰੇ, ਨਗਰ ਕੌਂਸਲਰ ਤੋਂ ਉੱਪਰ ਆਏ ਨੇ। ਸੋ ਚਰਨਜੀਤ ਚੰਨੀ ਲੀਡਰ ਤਕੜਾ ਹੈ, ਪਰ congress ਲਈ ਸਭ ਤੋਂ ਚਿੰਤਾ ਵਾਲੀ ਗੱਲ ਹੈ congress ਦੀ ਫੁੱਟ, congress ਦਾ ਲਾਲਚ, ਸੰਗਠਨ ਦੀ ਕਮਜ਼ੋਰੀ। ਇਹਨਾਂ ਚੀਜ਼ਾਂ ਤੋਂ congress ਉਤਰੇ, ਪਾਰ ਪਾਵੇ ਤਾਂ ਦੇਸ਼ ਨੂੰ ਆਜ਼ਾਦ ਕਰਾਉਣ ਵਾਲੀ ਪਾਰਟੀ ਮੁੜ ਲੀਹਾਂ ਤੇ ਪੰਜਾਬ 'ਚ ਆ ਸਕਦੀ ਹੈ, ਨਹੀਂ ਤਾਂ congress ਦਾ ਰਿਵਾਈਵਲ ਬੜਾ ਔਖਾ ਹੋ ਜਾਣਾ।
ਬਹੁਤ ਬਹੁਤ ਧੰਨਵਾਦ dalla ਜੀ। ਇਹ ਜਿੰਨੇ ਵੀ ਸਿਆਸੀ ਸਮੀਕਰਨ ਇਸ ਵੇਲੇ ਪੰਜਾਬ ਵਿੱਚ ਵੇਖਣ ਨੂੰ ਮਿਲ ਰਹੇ ਨੇ, ਇਸ ਉੱਪਰ ਤੁਸੀਂ ਪੂਰਾ ਅਪਡੇਟ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਤੁਹਾਡਾ ਸਿਆਸੀ ਐਨਾਲਿਸਿਸ ਵੀ ਤੁਸੀਂ ਦਰਸ਼ਕਾਂ ਦੇ ਨਾਲ ਜੋ ਹੈ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।